ਹਾਂਜੀ ਬਾਈ, ਦੇਖਦੇ ਹਾਂ ਬਾਈ ਘਰ ਆ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਇੱਕ ਫਿਲਮਾ ਰਹੇ ਹਾਂ ਰਿਵਰਲੈਂਡ ਨੂੰ ਸਾਰੇ ਨੂੰ, ਤੇ ਅਸੀਂ ਉਹਦੇ ਵਿੱਚ ਸਾਰਿਆਂ ਦਾ ਲਾਈਫ ਸਟਾਈਲ, ਕੰਮ ਧੰਦਿਆਂ ਦਾ ਸਟਾਈਲ, ਕਿਉਂ ਹਰ ਘਰੇ ਵੱਖਰੀ ਸਟੋਰੀ ਹੈ, ਵੱਖਰਾ ਰਹਿਣਾ ਸਹਿਣਾ। ਤੇ ਮੈਂ ਬਾਈ ਜੀ ਕੋਲੇ ਸਾਰਾ ਕੁਝ ਇੱਕੋ ਥਾਂ ਤੇ ਮਿਲ ਜੂ ਆਪਾਂ ਨੂੰ, ਟਰੈਕਟਰ, ਮਸ਼ੀਨਰੀ ਸਭ ਦੇਖਣ ਨੂੰ। ਤੇ ਸਾਨੂੰ ਇਹ ਬਲੌਗ ਦੀ ਜਾਣਕਾਰੀ ਦਿਓ, ਫਿਰ ਸਾਡੇ ਨਾਲ ਲਾਓ ਬਸ।
ਆਜੋ, ਪਹਿਲਾਂ ਖਾ ਪੀ ਲਈਏ ਕੁਛ ਨਾ ਕੁਛ, ਫਿਰ ਵੇਖਦੇ ਆਪਾਂ ਘੁੰਮਦੇ ਫਿਰਦੇ ਆ।
ਵੇਖ ਲੈਂਦੇ ਚਲੋ ਪਹਿਲਾਂ ਆਪਾਂ ਜ਼ਰੂਰ ਥੋੜਾ ਬਹੁਤ ਖਾ ਪੀ ਕੇ ਫਿਰ ਆਪਾਂ ਸ਼ੁਰੂਆਤ ਕਰਦੇ ਹਾਂ।
ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਗਲੋਸਪ ਅਸੀਂ ਬਾਈ ਜਸਵਿੰਦਰ ਸਿੰਘ ਹੋਰਾਂ ਨੂੰ ਘਰੇ ਫੜ ਲਿਆ। ਐਤਵਾਰ ਸੀਗਾ, ਭਾਵੇਂ ਜ਼ਿਮੀਂਦਾਰਾਂ ਦਾ ਕੋਈ ਐਤਵਾਰ ਨਹੀਂ ਹੁੰਦਾ, ਸੱਚਾਈ ਇਹ, ਜ਼ਿਮੀਂਦਾਰਾਂ ਦੀ ਹਰ ਰੋਜ਼ ਹੀ ਐਤਵਾਰ ਹੁੰਦਾ। ਇੱਕ ਗੱਲ ਕਹਿੰਦੇ ਹੁੰਦੇ ਅਕਸਰ ਹੀ ਜ਼ਿਮੀਂਦਾਰਾਂ ਦੇ ਮਾਮਲੇ 'ਚ ਵੀ ਜੇ ਤਾਂ ਕੋਈ ਆ ਜੇ ਤਾਂ ਅਸੀਂ ਵਿਹਲੇ ਹਾਂ, ਜੇ ਕੋਈ ਨਾ ਆਇਆ ਤਾਂ ਅਸੀਂ ਬਿਜੀ ਹਾਂ। ਉਹ ਹੀ ਲਾਈਫ ਇੱਥੇ ਆ ਜੀ। ਹੁਣ ਅਸੀਂ ਆ ਗਏ ਹਾਂ, ਬਾਈ ਦਾ ਕੰਮ ਦਿੱਤਾ ਅਸੀਂ ਛੜਾ, ਕੁਦਰਤੀ ਅੱਜ ਘਰੇ ਹੀ ਸੀਗੇ, ਤੇ ਅੱਜ ਅਸੀਂ ਇਹਨਾਂ ਤੋਂ ਜਾਣਕਾਰੀ ਲੈਣੀ ਇਹਨਾਂ ਬਾਰੇ, ਇਹਨਾਂ ਦੇ ਬਲੌਗ ਬਾਰੇ ਤੇ ਖੇਤੀਬਾੜੀ ਬਾਰੇ ਤੇ ਰਿਵਰਲੈਂਡ ਬਾਰੇ। ਸ਼ੁਰੂਆਤ ਸਿਡਨੀ ਤੋਂ ਕੀਤੀ, ਸੋ ਸਿਡਨੀ ਸ਼ੁਰੂਆਤ ਕਿੱਥੇ ਤੇ ਕਿਵੇਂ ਕੀਤੀ?
ਸਿਡਨੀ ਸ਼ੁਰੂਆਤ ਕੀਤੀ ਸੀ, ਟਰੱਕ ਡਰਾਈਵਿੰਗ ਦਾ ਕੰਮ ਮਿਲਿਆ ਸੀਗਾ ਤੇ ਗਰੋਸਰੀ ਦੇ ਸਟੋਰ ਸੀਗੇ ਉਹਨਾਂ ਦਾ, ਡਿਲੀਵਰ ਕਰਦੇ ਸੀ ਗਰੋਸਰੀ ਤੇ ਨਾਲ ਪਾਰਟ ਟਾਈਮ ਤੇ ਟੈਕਸੀ ਚਲਾਉਂਦੇ ਸੀ ਤੇ ਇਹ ਕੰਮ ਕਾਰ ਕਰਦੇ ਆ ਹੌਲੀ ਹੌਲੀ ਗ੍ਰਸਤੀ ਵੱਲ ਨੂੰ ਵਧਣ ਦਾ ਮੌਕਾ ਮਿਲਿਆ, ਘਰਦਿਆਂ ਨੇ ਵੀ ਇਸ ਪਾਸੇ ਨੂੰ ਤੋਰਿਆ ਤੇ ਦਸੰਬਰ ਦੇ ਵਿੱਚ, ਲਾਸਟ ਡੇ ਆਫ ਦਸੰਬਰ ਦੇ ਵਿਆਹ ਕਰਾਇਆ ਤੇ ਨੈਕਸਟ ਵੀਕ ਹੀ ਫਿਰ ਅਸੀਂ ਇੱਥੇ ਖੇਤੀ ਵੱਲ ਨੂੰ ਮੂਵ ਹੋ ਗਏ, ਇੱਥੇ ਆ ਗਏ
ਜੀ, ਜੀ, ਚਲਾਉਂਦੇ ਸੀ ਜੀ। ਜੀ ਜੀ। ਜੀ, ਮੂਵ ਹੋ ਗਏ, ਜੀ। ਸੋ ਇੱਥੇ ਤੁਸੀਂ ਰਿਵਰਲੈਂਡ ਨੂੰ ਕਿਉਂ ਚੁਣਿਆ ਸਿਡਨੀ ਤੋਂ? ਉਹ ਨਿਊ ਸਾਊਥ ਵੇਲਜ਼, ਇਹ ਇੱਥੇ ਗਿਆਰਾਂ ਪੰਦਰਾਂ ਸੌ ਕਿਲੋਮੀਟਰ ਦੂਰ ਆ, ਤਾਂ ਇਹ ਕੀ ਕਾਰਨ ਬਣਿਆ?
ਕਾਰਨ ਇਸ ਤਰ੍ਹਾਂ ਸੀ ਕਿ ਇੰਡੀਆ ਤੋਂ ਜਦੋਂ ਮੈਂ ਮੁੜ ਨਿਊਜ਼ੀਲੈਂਡ ਵੀ ਆਇਆ, ਇੱਥੇ ਵੀ ਆਇਆ, ਤਾਂ ਮੇਰਾ ਇਹ ਸੀ ਕਿ ਮੈਂ ਖੇਤੀ ਨਹੀਂ ਕਰਨੀ ਮੇਰਾ ਇੱਕ ਮਨ ਦੇ ਵਿੱਚ ਇੱਕ ਬਣਿਆ ਸੀ ਗੋਲਾ ਕਿ ਮੈਂ ਖੇਤੀ ਨਹੀਂ ਕਰਨੀ ਸ਼ਹਿਰਾਂ 'ਚ ਰਹਿਣਾ ਜ਼ਿੰਦਗੀ ਜਿਸ ਤਰ੍ਹਾਂ ਵੀ ਸ਼ਹਿਰਾਂ 'ਚ ਕੱਢਣੀ।
ਜੀ। ਜੀ ਜੀ। ਜੀ, ਜੀ।
ਤੇ ਇੱਥੇ ਆ ਗਏ ਜੀ। ਇੱਥੇ ਆਉਣ ਦਾ ਕਾਰਨ ਇਹ ਸੀ ਕਿ ਪਹਿਲਾਂ ਸਿਡਨੀ ਤੋਂ ਦਾਸ ਗੁਰਦੁਆਰੇ ਕਮੇਟੀ ਦੇ ਵਿੱਚ ਸੇਵਾ ਨਿਭਾ ਰਿਹਾ ਸੀ।
ਅੱਛਾ ਜੀ।
ਤੇ ਜਿਹੜਾ ਵੀ ਕੋਈ ਪ੍ਰਚਾਰਕ ਕੋਈ ਆਉਂਦਾ ਸੀ, ਕਥਾਵਾਚਕ ਜਾਂ ਕੀਰਤਨੀਆ, ਤਾਂ ਦਾਸ ਦੀ ਸੇਵਾ ਲੱਗਦੀ ਸੀ ਇਹਨੂੰ ਰਿਵਰਲੈਂਡ ਤੋਂ ਲੈ ਕੇ ਜਾਣਾ ਤੇ ਦਾਸ ਖੁਸ਼ ਬਹੁਤ ਹੁੰਦਾ ਸੀ ਕਿ ਸੇਵਾ ਦਾ ਮੌਕਾ ਮਿਲਿਆ।
ਜੀ। ਆਉਣ ਜਾਣ ਤੇ ਦਾਰਸ਼ਨਿਕ ਪਹਿਲਾਂ ਤੋਂ ਸੀ?
ਦਾਰਸ਼ਨਿਕ ਪਹਿਲਾਂ ਹੀ ਸੀ। ਜਦੋਂ ਵੀ ਕਿਸੇ ਨੇ ਕਹਿਣਾ, ਚਾਅ ਚੜ੍ਹ ਜਾਂਦਾ ਸੀ ਵੀ ਅੱਜ
ਹੁਣ ਰਿਵਰਲੈਂਡ ਜਾਣ ਦਾ ਮੌਕਾ ਮਿਲ ਗਿਆ, ਛੱਡਦਾ ਨਹੀਂ।
ਰਿਵਰਲੈਂਡ ਜਾਣਾ ਤੇ ਇੰਨੇ ਸੌ ਕਿਲੋਮੀਟਰ ਹੈ, ਤਾਂ ਗੱਡੀ ਖਿੱਚੀ ਜਾਣੀ ਆਪਾਂ ਨੇ।
ਜੀ,
ਇੱਕ ਸ਼ੌਂਕ ਵੀ ਸੀਗਾ ਤੇ ਚਾਅ ਵੀ ਸੀਗਾ।
ਜੀ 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 ਜੀ।
ਤੇ ਇਸ ਕਰਕੇ ਦਾਸ ਨੂੰ ਦੋ ਤਿੰਨ ਵਾਰੀ ਮੌਕਾ ਮਿਲਿਆ ਜੀ ਇੱਥੇ ਲਿਆ ਕੇ ਪ੍ਰਚਾਰਕਾਂ ਨੂੰ ਲੈ ਕੇ ਆਉਣ ਦਾ।
ਆਉਣ ਦਾ। ਜੀ ਜੀ।
ਤੇ ਉਦੋਂ ਦੇਖਿਆ ਕਿ ਇੱਥੇ ਖੇਤੀ ਦਾ ਜਿਹੜਾ ਤਰੀਕਾ, ਤੌਰ ਤਰੀਕੇ ਜ਼ਿਆਦਾਤਰ ਮਸ਼ੀਨਰੀ ਦੇ ਨਾਲ ਸੌਖੇ ਆ, ਈਵਨ ਆਹ ਜਿਹੜੇ ਗਰੇਵਾਲ ਬ੍ਰਦਰ ਨੇ ਜੀ, ਇਹ ਬਹੁਤ ਦੋਸਤ ਨੇ ਜੀ ਆਪਣੇ।
ਸੌਖੇ ਆ, ਹਾਂਜੀ ਹਾਂਜੀ ਹਾਂਜੀ। ਜੀ ਜੀ ਬਿਲਕੁਲ।
ਅਸੀਂ ਨਿਊਜ਼ੀਲੈਂਡ ਇਕੱਠੇ ਰਹੇ ਹਾਂ ਜੀ।
ਓਕੇ।
ਸਾਡਾ ਭਰਾਵਾਂ ਨਾਲੋਂ ਵੀ ਵੱਧ ਪ੍ਰੇਮ ਸੀਗਾ ਅਤੇ ਹੈਗਾ ਵੀ ਆ ਜੀ।
ਜੀ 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 ਜੀ।
ਅਤੇ ਉਹਨਾਂ ਦੇ ਇੱਥੇ ਮਾਮਾ ਜੀ ਰਹਿੰਦੇ, ਉਹ ਮੈਨੂੰ ਕਹਿੰਦੇ ਸੀ ਵੀ ਤੁਸੀਂ ਮਾਮੇ ਕੋਲ ਚਲੇ ਜਿਓ, ਅਟਵਾਲ ਸਾਹਿਬ ਕੋਲ।
ਅੱਛਾ, ਅਟਵਾਲ ਸਾਹਿਬ ਕੋਲੇ। ਜੀ।
ਮੈਂ ਕਿਹਾ ਵੀ ਜੇ ਤਾਂ ਉਹ ਖੇਤੀ ਕਰਦੇ ਫਿਰ ਤਾਂ ਨਹੀਂ ਮੈਂ ਜਾਣਾ।
ਮੈਨੂੰ ਲੋੜਨ ਤੋੜਨ ਲਾ ਲੈਣਗੇ ਸੰਤਰੇ।
ਹਾਂ, ਕਹਿੰਦੇ ਵੀ ਉਹ ਕਰਦੇ ਤਾਂ ਖੇਤੀ ਆ। ਮੈਂ ਕਿਹਾ ਮੈਂ ਨਹੀਂ ਜਾਣਾ ਉੱਥੇ, ਅਤੇ ਮੈਂ ਸਿਡਨੀ ਰਹੂੰਗਾ।
ਅੱਛਾ। ਹਾਂਜੀ।
ਅਤੇ ਚਲੋ ਇੱਥੇ ਮੈਂ ਆਉਂਦਾ ਰਿਹਾ, ਉਹਨਾਂ ਨੂੰ ਵੀ ਮਿਲਿਆ ਉਦੋਂ।
ਹੂੰ ਹੂੰ।
ਅਤੇ ਫਿਰ ਖੇਤੀ ਦਾ ਤੌਰ ਤਰੀਕੇ ਦੇਖ ਕੇ ਮੇਰਾ ਮਨ ਇਹ ਮੰਨਿਆ ਵੀ ਇੱਥੇ ਖੇਤੀ ਜਿਹੜੀ ਹੈ ਸੌਖੀ ਹੈ, ਤਾਂ ਕਰ ਲੈਣੀ ਚਾਹੀਦੀ।
ਅੱਛਾ। ਜੀ ਜੀ। ਸੋ ਤੁਸੀਂ ਆਉਣ ਸਾਰ ਜਾਂ ਬਾਹਰ ਜੌਬ ਸ਼ੁਰੂ ਕੀਤੀ ਜਾਂ ਬਲੌਕ ਹੀ ਲੈ ਲਿਆ?
ਨਾ ਜੀ, ਆ ਕੇ ਪਹਿਲਾਂ ਤਾਂ ਥੋੜ੍ਹਾ ਜਿਹਾ ਬਾਹਰ ਵੀ ਕੰਮ ਕੀਤਾ ਜੀ, ਨਾਲ ਫਾਰਮ ਲੈ ਲਿਆ।
ਜੀ।
ਇਹ ਇੱਥੇ ਅਠਾਰਾਂ ਏਕੜ ਹੈਗੇ ਜੀ।
ਜੀ। ਜੀ।
ਇਹ ਹੱਥੀਂ ਸੀਗਾ, ਸਾਰੇ ਹੱਥੀਂ ਤੋੜਦੇ ਹੁੰਦੇ ਸੀਗੇ।
ਅੱਛਾ, ਹੈਂਡ ਪਿਕਰ।
ਦੋ ਢਾਈ ਮਹੀਨੇ ਜਾਣੀ ਕਿ ਜੂਸ ਨਾਲ ਲਿਬੜੇ ਹੀ ਰਹੀਦਾ ਸੀ।
ਜੀ। ਜੀ।
ਸਵੇਰੇ ਚਲੇ ਜਾਣਾ ਅਤੇ ਸ਼ਾਮ ਨੂੰ ਅੰਦਰ ਵੜਦੇ ਸੀਗੇ।
ਜੀ।
ਰੋਟੀ ਪਾਣੀ ਮੰਮੀ ਡੈਡੀ ਇੱਥੇ ਹੀ ਪਹੁੰਚਾਉਂਦੇ ਸੀ।
ਜੀ।
ਤਾਂ ਤੋੜ ਦੋ ਦਿਨ ਤੋੜਦੇ ਹੁੰਦੇ ਸੀ, ਤੀਜੇ ਦਿਨ ਲੱਦ ਕੇ ਅਤੇ ਵਾਈਨਰੀ ਲੈ ਜਾਂਦੇ ਸੀਗੇ।
ਜੀ ਜੀ।
ਅਤੇ ਬਹੁਤ ਔਖਾ ਕੰਮ ਸੀਗਾ। ਅਤੇ ਜੀ ਉਹ ਉਹਦੇ ਵਿੱਚ ਕੋਈ ਸਟੋਨ ਫਰੂਟ ਸੀਗਾ ਜੀ, ਐਪਰੀਕੋਟ ਸੀਗੇ, ਸੰਤਰੇ ਸੀਗੇ, ਤਾਂ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਕੰਮ ਰਹਿੰਦਾ ਸੀ।
ਜੀ ਜੀ ਜੀ। ਜੀ।
ਅਤੇ ਕਈ ਵਾਰੀ ਐਪਰੀਕੋਟ ਤੋੜ ਇੱਦਾਂ ਕੱਟ ਕੇ ਰੱਖੇ ਹੁੰਦੇ ਸੀ ਤਾਂ ਘਾਹ ਦੇ ਉੱਤੇ ਜੀ, ਬ ਸੁੱਕਣੇ ਆਪਾਂ ਸੁਕਾਉਣ ਨੂੰ ਸਲਫਰ ਲਾ ਕੇ।
ਹਾਂ, ਸੁੱਕਣੇ ਪਾ। ਹਾਂਜੀ ਹਾਂਜੀ।
ਮੈਲਬਰਨ ਤੋਂ ਬੱਦਲ ਚੜ੍ਹਦਾ ਹੁੰਦਾ ਸੀ ਅਤੇ ਭਾਜੜ ਇੱਥੇ ਪੈ ਜਾਂਦੀ ਹੁੰਦੀ ਸੀ,
ਅੱਛਾ ਜੀ।
ਜੀ।
ਚੱਕ ਲਓ ਚੱਕ ਲਓ ਹੋ ਜਾਂਦੀ ਵੀ ਇਕੱਠੇ ਆ ਮੀਂਹ ਆ ਜਾਣਾ,
ਜੀ।
ਫਸਲ ਸਾਂਭ ਲਓ ਆਪਣੀ, ਨੁਕਸਾਨ।
ਹਾਂ।
ਫਸਲ ਸਾਂਭ ਲਓ।
ਹਾਂਜੀ।
ਜੀ ਜੀ।
ਜਾਣੀ ਕਿ ਫਿਰ ਇੱਥੇ ਦੁਖੀ ਹੋ ਕੇ ਫਿਰ ਕੀਤਾ ਬਲਡੋਜ਼ਰ ਸੱਦ ਕੇ ਸਾਰੇ ਪੱਟ ਦਿੱਤੇ, ਫਿਰ ਮਸ਼ੀਨੀ ਕਰ ਲਿਆ ਜੀ।
ਪੱਟਤਾ ਫਰੀਦਕੋਟ।
ਇਸ ਕਰਕੇ ਫਿਰ ਮਸ਼ੀਨੀ ਨਾਲ ਥੋੜ੍ਹਾ ਜਿਹਾ ਸੌਖਾ ਜੀ।
ਤੇ ਤੁਸੀਂ ਅਠਾਰਾਂ ਕੁ ਕਿੱਲਿਆਂ ਦਾ ਸ਼ੁ- ਸ਼ੁਰੂਆਤ ਬਲੋਕ ਲਿਆ, ਤੇ ਜਿਹੜੇ ਪ- ਸੰਨ 'ਚ ਤੁਸੀਂ ਲਿਆ ਉਦੋਂ ਕੀ ਭਾਅ ਭੂ ਸੀ ਇੱਥੇ ਬਲੋਕ ਦੇ, ਕਿੰਨੇ ਕੁ ਪੈਸੇ ਤੁਸੀਂ ਲਾਏ ਤੇ ਅਠਾਰਾਂ ਕਿੱਲਿਆਂ 'ਚ ਕੀ ਕੀ ਚੀਜ਼ਾਂ ਤੁਹਾਨੂੰ ਮਿਲੀਆਂ ਉਦੋਂ?
ਅਠਾਰਾਂ ਕਿੱਲਿਆਂ ਦੇ ਵਿੱਚ ਉਹ ਟੋਟਲ ਟੋਟਲੀ ਜਿਹੜੀ ਇਨਕਮ ਸੀ ਜੀ ਇਹਨਾਂ ਦੀ ਪੈਂਤੀ ਤੋਂ ਚਾਲੀ ਹਜ਼ਾਰ ਸੀਗੀ, ਜਿਹਦੇ ਚੋਂ ਅਸੀਂ ਆਉਂਦੇ ਸਾਰ ਹੀ ਕੁਛ ਖਰਚੇ ਹੋ ਜਾਂਦੇ ਆ ਅਤੇ ਬਚਤ ਬਚਾਉਣ ਨੂੰ ਰੋਟੀ ਪਾਣੀ ਚੱਲਦਾ ਸੀਗਾ।
ਜੀ। ਜੀ ਜੀ। ਜੀ ਜੀ।
ਅਤੇ ਬਾਹਰ ਅਸੀਂ ਸੰਤਰੇ ਤੋੜਦੇ ਰਹੇ ਹਾਂ ਜੀ,
ਜੀ ਜੀ। ਉਸ ਟਾਈਮ ਆਪਦਾ ਰੁਜ਼ਗਾਰ ਚਲਾਉਣ ਲਈ।
ਰੁਜ਼ਗਾਰ ਚਲਾਉਣ ਦੇ ਲਈ ਬਾਹਰ ਸੰਤਰੇ ਤੋੜਦੇ ਰਹੇ ਹਾਂ।
ਜੀ ਜੀ। ਇਹ ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਬਲੋਕ ਸੀ ਜਦੋਂ ਖਰੀਦਿਆ, ਬਲੋਕ ਦੇ ਵਿੱਚ ਘਰ ਵੀ ਸੀ, ਮਸ਼ੀਨਰੀ ਵੀ ਸੀ ਤੇ ਅਠਾਰਾਂ ਏਕੜ ਲੱਗੇ ਵੀ ਸੀ, ਤਾਂ ਉਹ ਕਿੰਨੇ ਕੁ ਪੈਸੇ ਉਸ ਟਾਈਮ ਤੁਸੀਂ ਇਨਵੈਸਟ ਕਰੇ ਸੀ?
ਅਤੇ ਹਾਂਜੀ, ਅਸੀਂ ਉਸ ਵੇਲੇ ਜੀ ਇੱਕ ਲੱਖ ਪਚਵੰਜਾ ਹਜ਼ਾਰ ਡਾਲਰ ਦਾ ਇਹ ਬਲੋਕ ਖਰੀਦਿਆ ਸੀ, ਜਿਹਦੇ 'ਚ ਇੱਕ ਫੋਰਡ ਦੋ ਹਜ਼ਾਰ ਟਰੈਕਟਰ ਸੀਗਾ ਜੀ।
ਇਹ ਬਲੋਕ ਖਰੀਦਿਆ? ਅੱਛਾ ਜੀ।
ਜਾਣੀ ਕਿ ਉਹ ਵੀ ਧੰਦਾ ਹੀ ਆ ਜੀ, ਉਹਨੇ ਵੀ ਜਾਣੀ ਕਿ ਸਾਰੇ ਬਾਅਦ 'ਚ ਸਾਰੇ ਫਾਰਮਾਂ 'ਚ ਚੱਲਿਆ ਜੀ ਉਹ।
ਜੀ।
ਇਹ ਕਿਹੜੇ ਸਾਲ ਦੀ ਗੱਲ ਹੈ ਜਦੋਂ ਤੁਸੀਂ ਆਏ ਇੱਥੇ ਰਿਵਰਲੈਂਡ?
ਅਸੀਂ ਨਾਈਨਟੀ ਸਿਕਸ ਦੇ ਵਿੱਚ ਆਏ ਜੀ।
ਛਿਆਨਵੇਂ ਤੇ।
ਛਿਆਨਵੇਂ ਦੇ ਵਿੱਚ ਤੁਹਾਨੂੰ ਇਹ ਸਾਰੀ ਕੀਮਤ ਐਡਜਸਟ।
ਜਾਣੀ ਕਿ ਅੰਦਾਜ਼ਾ ਦਸ ਕੁ ਹਜ਼ਾਰ ਨੂੰ ਏਕੜ ਤੁਹਾਨੂੰ ਉਦੋਂ ਮਿਲਿਆ, ਜਿਹਦੇ ਚ ਇਹ ਤਿੰਨ ਬੈੱਡਰੂਮ ਦਾ, ਚਾਰ ਬੈੱਡਰੂਮ ਦਾ ਘਰ।
ਹਾਂਜੀ ਹਾਂ, ਉਦੋਂ ਮਿਲਿਆ ਜੀ। ਤਿੰਨ ਬੈੱਡ ਚਾਰ ਬੈੱਡ ਨੂੰ ਘਰ ਹੈ ਜੀ, ਇੱਕ ਟਰੈਕਟਰ ਸੀਗਾ ਅਤੇ ਹੱਥੀਂ ਤੋੜਦੇ ਹੁੰਦੇ ਸੀ ਅਤੇ ਚਾਲੀ ਕੁ ਹਜ਼ਾਰ ਦੀ ਇਨਕਮ ਸੀ।
ਜੀ। ਜੀ। ਜੀ ਜੀ ਜੀ। ਸੋ ਚਲੋ ਤੁਸੀਂ ਇੱਕ ਵਾਰੀ ਆਪਦਾ ਠੋਹੀ ਬਣਾ ਲਈ ਉਹਦੇ ਨਾਲ ਆ ਕੇ।
ਹਾਂਜੀ
ਸੋ ਫਿਰ ਇਹਨੂੰ ਪਹਿਲਾਂ ਇਸ ਬਲੋਕ ਨੂੰ ਤੁਸੀਂ ਮਸ਼ੀਨੀ ਕੀਤਾ।
ਹਾਂਜੀ। ਫਿਰ ਇਹਨੂੰ ਪੁੱਟ ਕੇ ਸਾਰਾ ਹੀ ਜਦੋਂ ਦੇਖਿਆ ਵੀ ਕੰਮ ਜ਼ਿਆਦਾ ਹੱਥੀਂ ਪੈਂਦਾ ਜੀ, ਲੇਬਰ ਦੀ ਲੋੜ ਆ, ਕਿਉਂ ਜਦੋਂ ਤੋੜਦੇ ਕੁਛ ਵੈਰਾਈਟੀਆਂ ਇੱਕ ਦੋ ਇੱਦਾਂ ਦੀ ਸੀ ਵੀ ਲੇਬਰ ਮੰਗਾਉਣੀ ਪੈਂਦੀ ਸੀ।
ਜੀ ਜੀ। ਹਾਂਜੀ ਹਾਂਜੀ। ਜੀ ਜੀ।
ਹੁਣ ਦਸ ਪੰਦਰਾਂ ਬੰਦੇ ਵੀ ਆਪਾਂ ਸੱਦ ਲਏ ਤਾਂ ਉਹ ਅੱਧਾ ਟਰੱਕ ਵੀ ਨਹੀਂ ਤੋੜਦੇ, ਭੱਜ ਜਾਂਦੇ ਸੀ ਛੱਡ ਕੇ, ਕਿਉਂਕਿ ਟਾਈਮ ਬਹੁਤ ਲੱਗਦਾ ਅਤੇ ਬਾਕਟ ਦਾ ਰੇਟ ਕੁਛ ਨਹੀਂ ਸੀ ਹੁੰਦਾ।
ਜੀ ਜੀ। ਹਾਂਜੀ। ਜੀ ਜੀ ਜੀ।
ਅਤੇ ਇਸ ਦੁੱਖੋਂ ਫਿਰ ਪੱਟ ਕੇ ਕੀਤਾ ਮਸ਼ੀਨੀ ਬਣਾ ਲਏ ਜੀ ਸਾਰੇ।
ਜੀ।
ਅਤੇ ਮਸ਼ੀਨੀ ਬਣਾਉਣ ਦੇ ਨਾਲ ਹੀ ਤੁਹਾਨੂੰ ਪਹਿਲੇ ਸਾਲ ਹੀ ਜਿਹੜੀ ਇਨਕਮ ਆਈ, ਉਹ ਇਨਕਮ ਨੇ ਸਾਨੂੰ ਭੁਲਾ ਦਿੱਤਾ ਵੀ ਅਸੀਂ ਇੱਥੇ ਆ ਕੇ ਹੱਥੀਂ ਵੀ ਕੰਮ ਕੀਤਾ।
ਹੂੰ ਹੂੰ। ਜੀ ਜੀ। ਇੱਕ ਸਾਲ 'ਚ ਹੀ ਤੁਹਾਨੂੰ ਹੋ ਗਿਆ।
ਹਾਂਜੀ। ਅਤੇ ਫਿਰ ਹੌਲੀ ਹੌਲੀ ਮਹਾਰਾਜ ਨੇ ਇੰਨਾ ਸਾਨੂੰ ਸਾਥ ਦਿੱਤਾ ਕਿ ਹਰ ਪੱਖੋਂ ਹੀ ਫਿਰ ਅਸੀਂ
ਜੀ। ਤੁਸੀਂ ਬਲੋਕ ਵਧਾਉਣੇ ਸ਼ੁਰੂ ਕਰਤੇ। ਹੁਣ ਟੋਟਲ ਤੁਸੀਂ ਕਿੰਨੇ ਏਕੜ ਦੀ ਵਾਹੀ ਕਰ ਰਹੇ ਇੱਥੇ?
ਇਸ ਵੇਲੇ ਅਸੀਂ ਜੀ ਤੇ ਤਰਾਨਵੇਂ ਏਕੜਾਂ ਦੀ, ਚੁਰਾਨਵੇਂ ਏਕੜਾਂ ਦੀ ਵਾਹੀ ਕਰਦੇ ਹਾਂ।
ਚੁਰਾਨਵੇਂ ਏਕੜ ਦੀ, ਵੱਖਰੇ ਵੱਖਰੇ ਬਲੋਕ ਆ
ਹਾਂਜੀ, ਵੱਖਰੇ ਵੱਖਰੇ ਚਾਰ ਥਾਂ 'ਤੇ ਨੇ।
ਚਾਰ ਥਾਂ ਦੇ ਉੱਤੇ, ਦਸ ਪੰਜ ਕਿਲੋਮੀਟਰ ਦੇ ਏਰੀਏ 'ਚ ਜਾਂ ਜ਼ਿਆਦਾ?
ਹਾਂਜੀ, ਇੱਕ ਤਿੰਨ ਤਾਂ ਇੱਥੇ ਨੇ ਚਾਰ ਕਿਲੋਮੀਟਰ ਦੇ ਵਿੱਚ ਅਤੇ ਇੱਕ ਇੱਥੋਂ ਹੈਗਾ ਜੀ ਬਾਈ ਕਿਲੋਮੀਟਰ।
ਜੀ ਜੀ। ਬਾਈ ਕਿਲੋਮੀਟਰ। ਤੇ ਇੱਥੋਂ ਦਾ ਜਿਹੜਾ ਅਸੂਲ ਆ, ਅਸੀਂ ਦੇਖਿਆ ਇੰਡੀਆ ਤਾਂ ਅਸੀਂ ਮਸ਼ੀਨਰੀ ਇੱਕ ਚੋਂ ਦੂਜੇ 'ਚ ਲੈ ਜਾਂਦੇ ਹਾਂ ਚਾ ਸੜਕਾਂ ਉੱਤੋਂ ਦੀ, ਤੇ ਇੱਥੇ ਸੜਕਾਂ ਦੇ ਉੱਤੇ ਟਰੈਕਟਰ ਟਰੂਕਟਰ ਉਵੇਂ ਅਸੀਂ ਉਵੇਂ ਚਲਾ ਨਹੀਂ ਸਕਦੇ, ਕਈ ਮਸ਼ੀਨਰੀਆਂ ਨਹੀਂ ਲਿਜਾ ਸਕਦੇ।
ਹਾਂਜੀ
ਤਾਂ ਫਿਰ ਤੁਸੀਂ ਵੱਖਰੋ ਵੱਖਰੇ ਬਲੋਕਾਂ ਲਈ ਵੱਖਰੋ ਵੱਖਰੀ ਮਸ਼ੀਨਰੀ ਹੁਣ ਰੱਖੀ ਹੋਈ ਆ?
ਹਾਂਜੀ। ਜਿਹੜੇ ਐਸ ਤਿੰਨ ਨੇ, ਇਹਨਾਂ ਦੇ ਤਿੰਨਾਂ ਦੀ ਮਸ਼ੀਨਰੀ ਇੱਥੇ ਖੜ੍ਹੀ ਆ ਜੀ, ਅਤੇ ਜਿਹੜਾ ਇੱਥੋਂ ਬਾਈ ਕਿਲੋਮੀਟਰ ਦੂਰ ਹੈ ਉਹਦੀ ਮਸ਼ੀਨਰੀ ਉੱਥੇ ਖੜ੍ਹੀ ਆ।
ਜੀ ਜੀ। ਉਹ ਉੱਥੇ ਖੜੀ ਆ। ਤੇ ਇਹ ਤੁਸੀਂ ਜਿਹੜੀ ਇੱਕ ਮੈਂ ਹੁਣ ਦੱਸਿਆ ਵੀ ਹੱਥੀਂ ਕੰਮ ਨਿਬੜ ਕੇ ਮਸ਼ੀਨੀ ਹੋ ਗਿਆ, ਮਸ਼ੀਨੀ ਦੇ ਵਿੱਚ ਜੇ ਹੁਣ ਅੰਗੂਰਾਂ ਦੀ ਗੱਲ ਕਰੀਏ ਤਾਂ ਪ੍ਰੂਨਿੰਗ ਆ ਜਿਹੜੀ, ਉਹ ਵੀ ਤਕਰੀਬਨ ਮਸ਼ੀਨ ਨਾਲ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਉਦੋਂ ਬਾਅਦ ਤਾਂ ਸਫਾਈ ਆ ਥੋੜ੍ਹੀ ਬਹੁਤ, ਤਾਂ ਸਪਰੇਆਂ ਵੀ ਮਸ਼ੀਨੀ ਹੋ ਗਈਆਂ, ਤੇ ਉਦੋਂ ਬਾਅਦ ਜਿਹੜੀ ਉਹਦੀ ਸਫ ਥੱਲੇ ਬਲੋਕ ਦੀ ਵੀ ਰੋਟਾਵੇਟਿੰਗ ਹੋ ਗਈ, ਚਾਹੇ ਕੁਛ ਵੀ, ਉਹ ਵੀ ਮਸ਼ੀਨੀ ਹੋ ਗਈ।
ਹਾਂਜੀ ਹਾਂਜੀ
ਤੀਜੀ ਟੁੱਟਣ ਦੀ ਗੱਲ ਆ ਗਈ,
ਹਾਂਜੀ
ਕਟਾਈ ਦੀ, ਹਾਰਵੈਸਟਿੰਗ ਦੀ।
ਜਿਹੜੀ ਟੁੱਟਦੀ ਆ ਜਦੋਂ ਹਾਰਵੈਸਟਿੰਗ ਹੁੰਦੀ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਸਾਡੇ ਦਰਸ਼ਕ ਆ ਜਿਹੜੇ ਉਹ ਬਹੁਤ ਇਸ ਗੱਲ ਤੋਂ ਹੈਰਾਨ ਹੁੰਦੇ ਆ ਵੀ ਅੰਗੂਰ ਕਿਹੜੇ ਹਿਸਾਬ ਨਾਲ ਟੁੱਟਦੇ ਹੋਣਗੇ, ਕਿਹੜੀ ਮਸ਼ੀਨ ਹੋਊਗੀ, ਕਿਉਂਕਿ ਸੌਫਟ ਆ, ਜਿਵੇਂ ਤੁਸੀਂ ਦੱਸਿਆ ਵੀ ਹੱਥੀਂ ਤੋੜਦੇ ਜੂਸ ਇੰਨਾ ਨਿਕਲਦਾ ਤੇ ਉਹਦਾ ਜੂਸ ਨਿਕਲ ਜਾਂਦਾ, ਉਹ ਕਿਵੇਂ ਉਹ ਟੁੱਟਦੇ ਹੋਣਗੇ, ਤਾਂ ਉਹਦਾ ਕੀ ਸਿਸਟਮ ਆ ਸਾਰਾ?
ਹਾਂਜੀ ਹਾਂਜੀ। ਉਹਦਾ ਇੱਦਾਂ ਜੀ, ਜਿਹੜੀ ਮਸ਼ੀਨ ਆ ਸ਼ੈੱਡ 'ਚ ਖੜ੍ਹੀ ਹੈ, ਆਪਾਂ ਬਾਅਦ ਦਿਖਾਉਂਦੇ ਹਾਂ ਜੀ।
ਹਾਂ, ਦੇਖਾਂਗੇ ਜ਼ਰੂਰ। ਹਾਂਜੀ।
ਅਤੇ ਉਹਦੇ ਵਿੱਚ ਥੱਲੇ ਇੱਦਾਂ ਗ੍ਰਿਪਿੰਗ ਲੱਗੀ ਆ ਜੀ ਪੂਰੇ, ਜਿੱਥੇ ਵੀ ਡੰਡੇ ਨੇ, ਪੋਸਟ ਨੇ, ਉਹਨਾਂ ਨੂੰ ਗ੍ਰਿਪ ਕਰਦੀ ਆ ਜੀ ਅਤੇ ਜੂਸ ਥੱਲੇ ਨਹੀਂ ਡਿੱਗਦਾ ਹੈਗਾ।
ਜੀ ਜੀ। ਜੀ।
ਅਤੇ ਉਹਦੇ ਡੰਡੇ ਲੱਗੇ ਨੇ, ਡੰਡੇ ਉਹਨੂੰ ਕੁੱਟਦੇ ਆ, ਅੰਗੂਰਾਂ ਨੂੰ ਸਾਈਡਾਂ ਤੋਂ ਕੁੱਟਦੇ ਆ।
ਅੰਗੂਰਾਂ ਨੂੰ ਸਾਈਡਾਂ ਤੋਂ ਕੁੱਟਦੇ ਆ। ਜੀ।
ਅਤੇ ਉਹ ਹਾਈਡਰੋਲਿਕ ਸਿਸਟਮ ਹੈ ਜੀ, ਉਹ ਨੇੜੇ ਦੂਰ ਆਪੇ ਐਟੋਮੈਟਿਕਲੀ ਜਿੱਥੇ ਆਪਾਂ ਐਡਜਸਟ ਕਰਨਾ ਕਰ ਸਕਦੇ ਹਾਂ ਆਪਾਂ।
ਹੁੰਦੇ ਰਹਿੰਦੇ ਉੱਥੇ ਹੋ ਜਾ। ਜੀ ਜੀ।
ਅਤੇ ਉਹਨੂੰ ਕਰਕੇ ਅਤੇ ਆਪਾਂ ਜਿੰਨੀ ਸਪੀਡ ਚਾਹੀਏ ਉਨੀ ਸਪੀਡ 'ਤੇ ਜਾ ਸਕਦੇ ਹਾਂ ਅਤੇ ਅੱਸੀ ਪਰਸੈਂਟ ਉਹ ਤਕਰੀਬਨ ਦਰੜ ਫਰੜ ਜਿਹਾ ਹੀ ਕਰ ਦਿੰਦੀ ਆ ਅੰਗੂਰ ਨੂੰ।
ਜੀ। ਅੰਗੂਰ ਨੂੰ, ਠੀਕ। ਜੀ ਜੀ।
ਅਤੇ ਇਹ ਸਿਸਟਮ ਹੈ ਜੀ, ਉਹਦੇ 'ਚ ਮਾੜਾ ਮੋਟਾ ਲੋਸ ਵੀ ਹੁੰਦਾ ਪਰ ਫਾਇਦੇਮੰਦ।
ਮੈਂ ਸਰੋਤਿਆਂ ਨੂੰ ਇੱਥੇ ਦੱਸ ਦੇਣਾ ਚਾਹਣਾ, ਸਾਡੇ ਦਰਸ਼ਕਾਂ ਨੂੰ ਦੱਸ ਦੇਣਾ ਚਾਹਣਾ ਵੀ ਜਿਹੜਾ ਇੱਥੇ ਅੰਗੂਰ ਦੀ ਗੱਲ ਚੱਲ ਰਹੀ ਹੈ, ਅੰਗੂਰ ਇੱਥੇ ਦੋ ਕਿਸਮ ਦਾ, ਇੱਕ ਵਾਈਨ ਲਈ, ਇੱਕ ਟੇਬਲ ਗ੍ਰੇਪਸ। ਟੇਬਲ ਗ੍ਰੇਪਸ ਤਾਂ ਸਾਡੇ ਖਾਣ ਪੀਣ ਵਾਲੇ ਆ, ਉਹ ਤਾਂ ਹਲੇ ਵੀ ਹੱਥੀਂ ਟੁੱਟਦਾ ਕਿਉਂਕਿ ਉਹਨੂੰ ਉਹਦੀ ਉਹਦੀ ਕੁਆਲਿਟੀ ਵੀ ਤੁਹਾਨੂੰ ਸਾਂਭ ਕੇ ਰੱਖਣੀ ਹੈ।
ਹਾਂਜੀ, ਹੱਥ।
ਜਿਹੜਾ ਗ੍ਰੇਪਸ ਇਹ ਸਾਡਾ ਵਾਈਨ ਲਈ ਜਾਂਦਾ ਤੇ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਵਾਈਨਰੀ ਦੇ ਵਿੱਚ ਅਕਸਰ ਜੂਸ ਹੀ ਬਣਾਉਣਾ ਹੁੰਦਾ, ਤੇ ਮੈਂ ਵਾਈਨਰੀ 'ਚ ਦੋ ਕੁ ਸਾਲ ਕੰਮ ਕੀਤਾ ਤੇ ਮੈਨੂੰ ਉਦੋਂ ਗਾਂਹ ਦੇ ਤਜਰਬੇ ਤਾਂ ਹੀ ਪਤਾ ਚੱਲੇ ਪਰ ਆਪਾਂ ਇਹ ਚੀਜ਼ਾਂ ਸਾਰੀਆਂ ਮਸ਼ੀਨਰਾਂ ਨੂੰ ਜ਼ਰੂਰ ਇੱਕ ਇੱਕ ਕਰਕੇ ਦੇਖਾਂਗੇ ਤੇ ਉਹ ਮਸ਼ੀਨ ਦੇਖ ਕੇ ਫੇਰ ਹੀ। ਪਰ ਹੁਣ ਅਸੀਂ ਬਾਈ ਜੀ ਹੋਰਾਂ ਨੇ ਸਾਨੂੰ ਆਉਣ ਸਾਰੀ ਖਾਣ ਪੀਣ ਦਾ ਕਿਹਾ ਸੀ ਤੇ ਅਸੀਂ ਉਦੋਂ ਥੋੜ੍ਹੀ ਜਿਹੀ ਹਵਾ ਜੀ 'ਚ ਜਵਾਬ ਦੇ ਬੈਠੇ, ਤੇ ਹੁਣ ਸਾਨੂੰ ਖਾ ਪੀ ਲੈਣਾ ਚਾਹੀਦਾ ਤੇ ਅਸੀਂ ਜ਼ਰੂਰ, ਬੱਚੇ ਵੀ ਘਰ ਉਡੀਕ ਰਹੇ ਆ ਵੀ ਕੁਝ ਖਾਣਗੇ, ਸਾਰਾ ਪਰਿਵਾਰ ਇਸ ਗੱਲ ਤੋਂ, ਤੇ ਅਸੀਂ ਕੁਝ ਨਾ ਕੁਝ ਖਾਣੇ ਪੀਣੇ। ਤੇ ਇੱਕ ਜਿਹੜੀ ਖਾਸੀਅਤ ਜਿਹੜੀ ਅਸੀਂ ਇੱਥੇ ਦਿਖਾਉਣੀ ਆ ਪੰਜਾਬੀ ਟੱਚ ਦੀ, ਉਹ ਇਹ ਆ ਵੀ ਤੁਸੀਂ ਇੱਥੇ ਖੁੱਲ੍ਹਾ ਮਾਹੌਲ ਅਸੀਂ ਦਿਖਾਵਾਂਗੇ ਤੁਹਾਨੂੰ, ਕੁੱਕੜਾਂ ਦੇ ਖੁੱਡੇ ਵੀ ਦਿਖਾਏ ਤੁਹਾਨੂੰ, ਬਹੁਤ ਸਾਰੇ ਥਾਂ 'ਤੇ ਤੰਦੂਰ ਲੱਗੇ ਵੀ ਅਸੀਂ ਦਿਖਾਵਾਂਗੇ ਵੀ ਤੰਦੂਰ ਲਾ ਕੇ ਕਿਵੇਂ ਲੋਕ ਰੋਟੀਆਂ ਲਾਉਂਦੇ ਆ, ਤੇ ਨਾਲ ਨਾਲ ਗੰਨੇ ਦੀਆਂ ਮਸ਼ੀਨਾਂ, ਗੰਨਾ ਘਲਾੜੀ ਜਿਹਨੂੰ ਅਸੀਂ ਕਹਿੰਦੇ ਆ, ਟਰੈ ਟਰੈਕਟਰਾਂ ਦੇ ਮਗਰ ਨਾ ਇੰਡੀਆ ਤੋਂ ਲਿਆ ਕੇ ਘਲਾੜੀਆਂ ਫਿੱਟ ਕੀਤੀਆਂ ਹੋਈਆਂ, ਤਾਜ਼ਾ ਹੀ ਗੰਨਾ ਦਾ ਰਸ ਕੱਢਦੇ ਤੇ ਪੀਂਦੇ ਆ। ਕਈ ਵਾਰੀ ਅਸੀਂ ਕੌਪ ਸਰਵਰ ਤੋਂ ਅਮਨਦੀਪ ਸਿੱਧੂ ਹੋਰਾਂ ਦਾ ਜਦੋਂ ਵੀ ਕੋਈ ਹਰਮਨ ਰੇਡੀਓ ਦੇ ਆਫਿਸ 'ਚ ਜਾਂਦਾ ਤੇ ਉੱਥੇ ਉਹਨਾਂ ਨੂੰ ਜੂਸ ਕੱਢ ਕੇ ਪਿਆਇਆ ਜਾਂਦਾ। ਅੱਜ ਉਹੀ ਕੁਛ ਅਸੀਂ ਰਿਵਰਲੈਂਡ ਦੇ ਵਿੱਚ ਕਰਨਾ ਤੇ ਅਮਨਦੀਪ ਸਿੱਧੂ ਦੇ ਸ਼ਰੀਕ ਬਣ ਕੇ ਖੜੇ ਹੋ ਗਏ ਅਸੀਂ। ਲਓ ਜੀ ਦੋਸਤੋ, ਗੱਲਾਂ ਬਾਤਾਂ ਦਾ ਸਿਲਸਿਲਾ ਇਦਾਂ ਹੀ ਚੱਲਦਾ ਰਹੂਗਾ, ਪਰ ਗੱਲਾਂ ਬਾਤਾਂ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਉਹ ਦੇਖਣੀਆਂ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਾਨੂੰ ਦੂਰ ਬੈਠਿਆਂ ਨੂੰ ਕਈ ਗੱਲਾਂ ਬਾਰੇ ਖਿੱਚ ਹੁੰਦੀ ਆ। ਤੇ ਜਿਵੇਂ ਹੁਣ ਅੰਗੂਰ ਤੋੜਨ ਦੀ ਮਸ਼ੀਨ ਦੀ ਗੱਲ ਹੋਈ ਜਾਂ ਕੰਮ ਕਰਨ ਦੇ ਤਰੀਕਿਆਂ ਦੀ ਗੱਲ ਹੋਈ, ਉਹ ਤੁਹਾਨੂੰ ਦਿਖਾਉਣੇ ਆ ਜੀ ਹੁਣੇ। ਤੇ ਆਪਾਂ ਸਾਰੇ ਪਹਿਲਾਂ ਫਾਰਮ ਹਾਊਸ ਦਾ ਗੇੜਾ ਮਾਰਦੇ ਹਾਂ ਕੈਮਰੇ ਦੀ ਅੱਖ ਨਾਲ। ਇਹ ਫਾਰਮ ਹਾਊਸ ਆ ਜਿਹੜਾ ਜਿੱਦਾਂ ਦੱਸਿਆ ਅਠਾਰਾਂ ਕਿੱਲਿਆਂ ਦੇ ਵਿੱਚ ਬਣਿਆ ਹੋਇਆ, ਤਿੰਨ ਜਾਂ ਚਾਰ ਬੈੱਡਰੂਮ ਦਾ ਘਰ, ਤੇ ਬਾਕੀ ਆਲਾ ਦੁਆਲਾ ਤੁਹਾਨੂੰ ਪਿੰਡ ਦੀ ਜਿਹੜੀ ਕਲਚਰ ਦੀ ਸਾਰੀ ਚੀਜ਼ ਦੀ ਝਲਕ ਦਿਖਾਊਗਾ ਕੈਮਰੇ ਦੀ ਅੱਖ ਤੋਂ। ਆਓ ਜੀ ਦੇਖਦੇ ਹਾਂ ਜੀ ਫਿਰ। ਐਸੇ ਮਸ਼ੀਨ ਤੋਂ ਗੱਲ ਕਰੀਏ।
ਇਹ ਅੰਗੂਰ ਤੋੜਨ ਵਾਲੀ ਮਸ਼ੀਨ ਹੈ ਜੀ?
ਜੀ ਜੀ ਇਹ ਮਹੀਨਾ ਸਾਲ 'ਚ ਮਹੀਨਾ ਕੁ ਕੰਮ ਆਉਂਦੀ ਹੈ, ਗਿਆਰਾਂ ਮਹੀਨੇ ਨੂੰ ਪ੍ਰਾਹੁਣਾ ਬਣਾ ਕੇ ਰੱਖਣੀ ਪੈਂਦੀ ਹੈ।
ਹਾਂਜੀ, ਅੰਗੂਰ ਤੋੜਨ ਵਾਲੀ ਮਸ਼ੀਨ। ਹਾਂਜੀ, ਬਸ ਇਹ ਜਨਵਰੀ ਫਰਵਰੀ ਦੇ ਪਹਿਲੇ ਹਫਤੇ ਲੋੜ ਇਹਦੀ, ਤੇ ਮਾਰਚ ਦੇ ਐਂਡ ਵੀਕ ਜਾਂ ਅਪ੍ਰੈਲ ਦੇ ਪਹਿਲੇ ਹਫਤੇ ਤੱਕ ਇਹ ਚੱਲਣੀ ਹੈ।
ਜੀ ਜੀ ਜੀ
ਉਸ ਤੋਂ ਬਾਅਦ ਧੋ ਕੇ ਫਿਰ ਇੱਥੇ ਇਹਨੇ ਸਵਾਰ ਕੇ ਖਿਲਾ ਦੇਣਾ।
ਖੜ ਸੋ ਮੈਂ ਇੱਥੇ ਦੱਸ ਦੇਣਾ ਚਾਹਣਾ ਸਾਡੇ ਸਰੋਤਿਆਂ ਨੂੰ ਵੀ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ ਵਿਚਾਰੇ ਗੈਲਰੀ, ਇੱਥੇ ਅੰਗੂਰ ਆ ਜਿਹੜੇ ਅੰਗੂਰ ਆਪਣੇ ਮੋਸਟਲੀ ਭਾਰਤ ਦੇ ਵਿੱਚ ਇਦਾਂ ਪਾਏ ਜਾਂਦੇ ਆ, ਇੱਥੇ ਲਾਈਨਾਂ ਦੇ ਵਿੱਚ ਆਉਣ ਕਾਰਨ ਤੇ ਮਸ਼ੀਨ ਪੂਰੀ ਦੀ ਪੂਰੀ ਮਸ਼ੀਨ ਇਹਦੇ ਲਾਈਨ ਦੇ ਉੱਤੇ ਚੜ ਜਾਂਦੀ ਆ।
ਹਾਂਜੀ
ਤੇ ਜਿੱਦਾਂ ਬਾਈ ਜੀ ਨੇ ਦੱਸਿਆ ਸੀ, ਇਹ ਜਿਹੜੀਆਂ ਰੋਡ ਆ ਇਹ ਹਾਈਡ੍ਰੋਲਿਕ ਢੰਗ ਨਾਲ ਕੰਮ ਕਰਦੀਆਂ, ਜਿੰਨਾ ਪ੍ਰੈਸ਼ਰ ਪਾਉਣਾ ਜਦੋਂ ਝਾੜਦੀਆਂ ਅੰਗੂਰਾਂ ਨੂੰ ਤਾਂ ਅੰਗੂਰ ਇਹ ਬੈਲਟ ਦੇ ਉੱਤੇ ਡਿੱਗਦੇ ਆ। ਇਹ ਬੈਲਟ ਦੇ ਉੱਤੇ ਜੂਸ ਅੰਗੂਰ ਸਾਰਾ ਉਹ ਇਸ ਕਿਸਮ ਦੀ ਬੈਲਟ ਆ, ਲੀਕ ਨਹੀਂ ਹੁੰਦੀ। ਤੇ ਇਸ ਤੋਂ ਬਾਅਦ ਜਿਵੇਂ ਕੰਬਾਈਨ ਦੀ ਆਪਣੀ ਕਣਕ ਆਉਂਦੀ ਆ ਪਤਨਾਲੇ ਰਾਹੀਂ, ਪੈਰਲਲ ਅਗਲੀ ਲਾਈਨ ਦੇ ਵਿੱਚ ਇੱਕ ਟਰਾਲੀ ਚੱਲਦੀ ਆ ਜਿਹਨੂੰ ਇੱਥੇ ਟੋਟੇ ਬਿਨ ਕਹਿੰਦੇ ਆ।
ਹਾਂਜੀ, ਟੋਟੀ।
ਉਹ ਟੋਟੇ ਬਿਨ ਦੇ ਵਿੱਚ ਉਹ ਸਾਰੀ ਚੀਜ਼ ਆ ਜਿਹੜੀ ਉਹਦੇ ਵਿੱਚ ਪੈਂਦੀ ਰਹਿੰਦੀ ਆ ਤੇ ਉਹਦੇ ਨਾਲ ਉਹ ਜੂਸ ਫਿਰ ਨਾਲ ਦੀ ਨਾਲ ਉਹ ਟਰੱਕ ਦੇ ਵਿੱਚ ਸ਼ਿਫਟ ਹੋ ਜਾਂਦਾ ਤੇ ਟਰੱਕ ਵਾਈਨਰੀ ਦੇ ਵਿੱਚ ਲੈ ਜਾਂਦਾ। ਸਿਮਲਰ ਜੇ ਕਹੀਏ ਕੰਬਾਈਨ, ਇਹ ਬਸ ਕਣਕ ਦੀ ਥਾਂ ਤੇ ਅੰਗੂਰ ਵੱਢਦੀ ਆ ਜੀ, ਅੰਗੂਰ ਤੋੜਦੀ ਆ ਤੇ ਬਾਕੀ ਚੀਜ਼ਾਂ ਦਾ ਤਕਰੀਬਨ ਮੈਥਡ ਉਹੀ ਆ ਜੀ ਕੰਬਾਈਨ ਵਾਲਾ। ਇਹ ਪਤਨਾਲਾ ਤੁਹਾਨੂੰ ਦਿਖਾਈ ਦੇ ਰਿਹਾ ਜੀ, ਇਹ ਪਤਨਾਲਾ ਨਾਲ ਦੀ ਲਾਈਨ ਦੇ ਵਿੱਚ ਚਲਾ ਜਾਂਦਾ ਤੇ ਉਹਦੇ ਵਿੱਚ ਨਾਲ ਦੀ ਨਾਲ ਅੰਗੂਰ ਸਿੱਟਦਾ ਰਹਿੰਦਾ। ਸੋ ਬੜੀ ਹੈਂਡੀ ਮਸ਼ੀਨ ਹੈ ਜੀ, ਕਹਿ ਸਕਦੇ ਆ ਬਹੁਤ ਕੰਮ ਜਿਹੜਾ ਬੰਦਿਆਂ ਦਾ ਇਹਨੇ ਨਿਬੇੜਤਾ ਇੱਕ ਮਸ਼ੀਨ ਨੇ। ਇਹ ਬਾਈ ਜੀ ਇਹ ਮਹਿੰਗੀ ਕਾਫੀ ਹੋਣੀ ਆ,
ਹਾਂਜੀ, ਜਿਹੜੀ ਨਵੀਂ ਜੇ ਆਪਾਂ ਲੈਣੀ ਆ ਤਾਂ ਨੀਅਰਲੀ ਹਾਫ ਮਿਲੀਅਨ ਦੀ ਹੈ ਜੀ।
ਹਾਫ ਮਿਲੀਅਨ ਦੀ।
ਯਾਨੀ ਕਿ
ਬਸ
ਹਾਫ ਮਿਲੀਅਨ ਦੀ ਹੈ।
ਪੰਜ ਲੱਖ ਡਾਲਰ ਦੀ।
ਉਹੀ ਕੰਪ ਹਾਂ ਉਹੀ ਕੰਬਾਈਨ ਵਾਲੀਆਂ ਗੱਲਾਂ ਹੋਈਆਂ।
ਹਾਂਜੀ।
ਹਾਂ, ਸੇਮ ਚੀਜ਼ ਹੈ।
ਖੜ੍ਹ ਜਾਓ, ਮੈਂ ਗੁਣਾ ਕਰਕੇ ਦੱਸਦਾ, ਪੰਜ ਪੰਜ ਪੱਚੀ, ਤੀਹ ਤੀਹ ਕੁ ਲੱਖ ਦੀ ਲਾ ਲਓ ਹਿਸਾਬ ਕਿਤਾਬ ਇੰਨੇ ਕੁ। ਫਿਰ ਇਹ ਤਾਂ ਕਈ ਕੰਬਾਈਨਾਂ ਆ ਜਾਣ ਜੀ ਉੱਥੇ ਕਣਕ ਵਾਲੀਆਂ ਦਾ ਬਾਈ।
ਹਾਂਜੀ ਹਾਂਜੀ
ਸੋ ਅਗਲਾ ਅਗਲਾ ਸਟੈਪ ਦੇਖੋ ਜੀ, ਜਿਹੜੀ ਗੰਨੇ ਦੀ ਅਸੀਂ ਗੱਲ ਕਰ ਰਹੇ ਸੀ, ਇਹ ਆ ਜੀ ਬਾਈ ਨੇ ਟਰੈਕਟਰ ਦੇ ਉੱਤੇ ਹੀ ਲਾ ਰੱਖੀ ਆ ਘਲਾੜੀ। ਇਹ ਇੰਡੀਆ ਤੋਂ ਮੰਗਾਈ ਹੈ ਬਾਈ ਜੀ?
ਹਾਂਜੀ, ਇੰਡੀਆ ਤੋਂ ਮੰਗਾਈ ਹੈ ਜੀ।
ਹਾਂ, जसवीर इंडस्ट्रीज, यहाँ पर रेड़ा और स्टील रूल वाली कुल्हाड़ी मशीन तैयार मिलती हैं। ਲਓ ਜੀ, ਤਿਆਰ ਹੀ ਮਿਲਤੀ हैं। ਸੋ ਇਹ ਆ ਜਿਹੜਾ ਜੁਗਾੜ ਆ, ਇਹ ਤੁਸੀਂ ਆਪ ਬਣਵਾਇਆ
ਹਾਂਜੀ, ਇਹ ਸਾਰਾ ਹੀ ਸਿਸਟਮ ਹੈ ਇੱਥੋਂ ਤੱਕ ਇਹ ਆਪ ਬਣਵਾਇਆ ਜੀ, ਤੇ ਆਹ ਸਿਰਫ ਮੰਗਾਇਆ ਉੱਥੋਂ।
ਜੀ? ਓਕੇ, ਤਾਂ ਹੁਣ ਜਦੋਂ ਗੰਨੇ ਆਪਦੇ ਘਰ ਦੇ ਲਾ ਲੈਂਦੇ ਹੋ ਤੇ ਤਾਜ਼ੇ ਹੀ ਪੀੜ ਲੈਂਦੇ ਹੋ
ਹਾਂਜੀ ਹਾਂਜੀ, ਹੁਣ ਐਤਕਾਂ ਇਹ ਰੈਡੀ ਕਰ ਲਈ ਹੈ ਜੀ। ਰੋਜ਼ ਤਕਰੀਬਨ ਹਰ ਦੂਜੇ ਦਿਨ ਦਿਨ ਦਿਲ ਕਰੀਦਾ ਸਟਾਰਟ ਕਰਕੇ ਗੰਨਿਆਂ 'ਚ ਹੀ ਲੈ ਜੀਦਾ, ਉੱਥੇ ਗੰਨੇ ਤੋੜੀ ਦੇ ਚਾਰ ਰਸ ਕੱਢ ਕੇ।
ਜੀ? ਤਾਜ਼ਾ ਹੀ ਖਿੱਚ ਲਈਦਾ
ਹਾਂ ਹਾਂ, ਇਹਦਾ ਆਇਆ ਵੀ ਇੱਥੋਂ ਪਾਰਟ ਜਿਹਾ ਉਹ ਗਵਾਤਾ ਉਹਨਾਂ ਨੇ ਕਸਟਮ ਵਾਲਿਆਂ ਨੇ, ਹੁਣ ਇੱਥੇ ਬਾਗਟ ਬਣਾਈ, ਥੱਲੇ ਰੱਖ ਲਈਦੀ ਆ
ਜੀ। ਅੱਛਾ ਅੱਛਾ
ਅੱਛਾ ਜੀ।
ਤੇ ਆਪਣਾ ਉਹ ਨਿਚੋੜ ਕੇ ਪੁਣ ਕੇ ਤੇ ਪੀ ਲਈਦਾ।
ਜੀ ਜੀ ਜੀ। ਸੋ ਇੱਥੇ ਜਿਹੜਾ ਟਰੈਕਟਰ ਦੀ ਵੀ ਜੇ ਅਸੀਂ ਗੱਲ ਕਰੀਏ ਤਾਂ ਇਹ ਇਹ ਟਰੈਕਟਰ ਹੈਗਾ ਜੀ ਸਾਡੇ ਫੀਏਟ ਦਾ। ਫੀਏਟ ਦੀ ਕਾਰ ਕਾਫੀ ਮਸ਼ਹੂਰ ਸੀ। ਇਹ ਟਰੈਕਟਰ ਮੈਨੂੰ ਲੱਗਦਾ ਤੁਸੀਂ ਬਲੌਗ 'ਚ ਕਾਫੀ ਪੁਰਾਣਾ ਆਇਆ
ਹਾਂਜੀ, ਇਹ ਟਰੈਕਟਰ ਨੂੰ ਨੀਅਰਲੀ ਦਸ ਗਿਆਰਾਂ ਸਾਲ ਹੋ ਗਏ ਜੀ, ਬਾਰਾਂ ਸਾਲ।
ਜੀ। ਜੀ, ਇਸ ਛੋਟੇ ਕੰਮਾਂ ਲਈ ਰੱਖਿਆ ਹੋਇਆ ਹੈ
ਤੇ ਹਾਂਜੀ, ਇਹ ਘਾਹ ਵਾਲੀ ਸਪਰੇਅ ਜਾਂ ਕਰਦੇ ਆ ਜੀ, ਤੇ ਜਾਂ ਫਿਰ ਹੁਣ ਇਹ ਘਲਾੜੀ ਤੇ ਆ ਜੀ।
ਜੀ, ਜਾਂ ਘਲਾੜੀ ਦੇ, ਇਹਦੇ ਦੋ ਹੀ ਕੰਮ ਆ। ਤੇ ਇਹ ਜਿਹੜਾ ਇੱਕ ਟਰੈਕਟਰ ਇੱਧਰ ਖੜਾ ਹੈ, ਸਪਰੇਅ ਪਲਾਂਟ ਆ ਜੀ।
ਇਹਦੇ ਦੋ ਹੀ ਕੰਮ ਹੈ।
ਇਹ ਸਪਰੇਅ ਪਲਾਂਟ ਅਸੀਂ ਕੋਸ਼ਿਸ਼ ਕਰਾਂਗੇ ਥੋੜੇ ਚਿਰ ਨੂੰ ਇਹਨਾਂ ਨੇ ਚਲਾਉਣਾ ਤੇ ਚੱਲਦਾ ਵੀ ਦਿਖਾਵਾਂਗੇ। ਇਹ ਟਰੈਕਟਰ ਫੋਰਡ ਆ ਜਾਂ ਨਿਊ ਹਾਲੈਂਡ ਹੈ?
ਨਿਊ ਹਾਲੈਂਡ ਹੈ ਜੀ।
ਇਹ ਨਿਊ ਹਾਲੈਂਡ ਦਾ ਟਰੈਕਟਰ ਆ ਜੀ। ਇਹ ਵੀ ਫੋਰ ਬਾਈ ਫੋਰ ਆ ਟਰੈਕਟਰ
ਹਾਂਜੀ, ਇਹ ਫੋਰ ਬਾਏ ਫੋਰ ਹੈ ਜੀ। ਇਹਦਾ ਜਿਹੜਾ ਸਟੀਅਰਿੰਗ ਵੀਲ ਹੈ, ਜਾਣੀ ਕਿ ਸਾਈਡ ਤੇ ਹੀ ਖੜਾ ਖੜਾ ਹੀ ਇੱਕ ਥਾਂ ਤੇ ਮੁੜ ਜਾਂਦਾ, ਜਿਹੜੇ ਮਤਲਬ ਨਾਲ ਦੀ ਨਾਲ ਹੀ ਐ ਖੜਾ ਹੀ ਮੁੜੀ ਜਾਂਦਾ।
ਜੀ। ਸੋ ਹਾਂ, ਜੇ ਲਾਈਨਾਂ ਦਾ ਜਿੱਦਾਂ ਇਹ ਸਿਸਟਮ ਹੈ, ਲਾਈਨਾਂ ਦੇ ਵਿੱਚ ਉਹਦੀ ਕਟਾਈ ਸੌਖੀ ਆ,
ਹਾਂ ਜੀ, ਕਟਾਈ ਬਹੁਤ ਜ਼ਿਆਦਾ ਹੰਡਰਡ ਪਰਸੈਂਟ ਨਾਈਨਟੀ ਨਾਈਨਟੀ ਡਿਗਰੀ ਹੈ।
ਨੱਬੇ ਡਿਗਰੀ ਤੇ ਮੁੜ ਜਾਂਦਾ। ਸੋ ਇੱਧਰ ਕਲਟੀਵੇਟਰ ਵੀ ਪਏ ਆ ਜੀ ਸਾਡੇ।
ਇੱਧਰ ਹੱਲਾ।
ਕੀ ਤੁਹਾਨੂੰ ਇਹਨਾਂ ਦੀ ਕਲਟੀਵੇਟਰਾਂ ਦੀ ਪੈਂਦੀ ਹੈ ਜ਼ਰੂਰਤ ਵਾਲੇ ਇੱਥੇ?
ਨਹੀਂ ਜੀ, ਇਹ ਕਲਟੀਵੇਟਰਾਂ ਦੀ ਲੋੜ ਨਹੀਂ ਪੈਂਦੀ, ਅਸੀਂ ਦਰਅਸਲ ਕਦੇ ਵਾਹੇ ਨਹੀਂ ਹੈਗੇ ਜੀ।
ਅੱਛਾ, ਨਾਮ ਵਿੱਚੋਂ ਤੁਸੀਂ ਸਪਰੇਅ ਹੀ ਕਰਦੇ ਹੋ,
ਦਾ ਅਸਾ ਨਹੀਂ, ਸਪਰੇਅ ਕਰ ਸਲੈਸ਼ਾ ਜ਼ਿਆਦਾ ਫੇਰਦੇ ਆ ਜਿਹਨੂੰ ਆਪਣਾ ਰੂਟਰ ਕਹਿ ਦਿੰਦੇ ਆ, ਕਿਉਂਕਿ ਆਪਣਾ ਤਜਰਬਾ ਇਹ ਆ ਵੀ ਜੇ ਜਿੰਨੇ ਹਲ ਫੇਰਦੇ ਆ ਜੀ, ਹਲਾਂ ਦੇ ਨਾਲ ਨੁਕਸਾਨ ਹੁੰਦਾ, ਜੜ੍ਹਾਂ ਹੁਣ ਜਿਹੜੀ ਕੁਦਰਤੀ ਜੜ ਗਾਂਹ ਆ ਚੁੱਕੀ ਹੈ ਉਹ ਕੁਛ ਨਾ ਕੁਛ ਬੂਟੇ ਨੂੰ ਦਿੰਦੀ ਹੈ।
ਸਲੈਸ਼ਰ ਫੇਰਦੇ? ਹਾਂਜੀ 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 ਹਾਂਜੀ, ਜੜਾਂ ਵੱਢੀ ਦੀਆਂ ਤੇ ਰੂਟ ਟੁੱਟਦੇ ਆ, ਉਹਨੂੰ ਗਿੰਦ ਗਰੋਥ ਕਰਾਉਂਦੇ ਆ। ਹਾਂਜੀ।
ਤੇ ਇਸ
ਸੋ ਮੈਂ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸਾਂ ਇੱਥੇ ਵੀ ਹਰ ਜੋ ਵੀ ਬਲਾਕ 'ਚ ਤੁਸੀਂ ਜਾਓਗੇ ਇੱਥੇ, ਤਾਂ ਉੱਥੇ ਹਰ ਘਰੇ ਇੱਕ ਵਰਕਸ਼ਾਪ ਆ। ਵਰਕਸ਼ਾਪ ਦੇ ਵਿੱਚ ਅਸੀਂ ਅਕਸਰ ਕਹਿੰਦੇ ਅਸੀਂ ਜਗਾੜੀ ਹੁੰਨੇ ਆ। ਜਗਾੜੀ ਅਸੀਂ ਨਹੀਂ, ਆਸਟ੍ਰੇਲੀਅਨ ਸਾਡੇ ਨਾਲੋਂ ਕਿਤੇ ਵੱਧ ਹੈਂਡੀਮੈਨ ਤੇ ਕਿਤੇ ਵੱਧ ਜਗਾੜੀ ਆ। ਤੁਸੀਂ ਜੋ ਜਾ ਕੇ ਦੇਖੋਗੇ ਇਹਨਾਂ ਦੇ ਬਲੌਗ ਦੇ ਵਿੱਚ ਹਰ ਚੀਜ਼ ਹੁੰਦੀ ਹੈ, ਕੁਝ ਵੀ ਆਪਦੇ ਆਪੇ ਬਣਾ ਸਕਦੇ ਆ। ਸੋ ਇਹਦੇ ਵਿੱਚ ਵੀ ਇੱਕ ਟਰੈਕਟਰ ਖੜਾ ਜੀ, ਇਹ ਹੈਮਰ ਵਾਲਾ ਟਰੈਕਟਰ ਆ।
ਹਾਂਜੀ, ਇਹਦੇ ਤੇ ਫੋਕ ਲਿਫਟ, ਹੈਮਰ ਦੋਵੇਂ ਚੀਜ਼ਾਂ ਲੱਗੀਆਂ ਜੀ ਇੱਥੇ।
ਲਓ ਜੀ, ਇਹ ਇਹ ਹੈਮਰ ਆ। ਇਹ ਜਿਹੜੇ ਪੋਸਟ ਤੁਸੀਂ ਲੱਗੇ ਦੇਖਦੇ ਹੋ ਅੰਗੂਰਾਂ ਦੇ ਵਿੱਚ, ਤਾਂ ਹਾਂ, ਇਹ ਅੰਗੂਰਾਂ ਦੇ ਪੋਸਟਰਾਂ ਦੇ ਦੇ ਹਥੌੜੇ ਨਾਲ ਗੁੱਡਣ ਦੇ ਕੰਮ ਆਉਂਦਾ।
ਇਹਨੂੰ ਆਪਾਂ ਚੱਕ ਕੇ ਲਾ ਦਿੰਦੇ ਹਾਂ,
ਨਾ ਕੋਈ ਸੱਬਲ ਦੀ ਲੋੜ ਆ, ਨਾ ਕੋਈ ਟੋਆ ਪੱਟਣ ਦੀ ਲੋੜ ਆ, ਇਹ ਸਾਰਾ ਕੁਝ ਇਹ ਹੈਮਰ ਨੇ ਹੀ ਕਰਨਾ।
ਚਲਾ ਦਿਓ।
ਹਾਂਜੀ, ਇਹ ਇੰਟਰਨੈਸ਼ਨਲ ਟਰੈਕਟਰ ਆ ਜੀ, ਇਹ ਸਿਰਫ ਇਕੱਲਾ ਹੈਮਰ ਲਈ ਆ।
ਹਾਂਜੀ
ਲਓ ਜੀ, ਉਹ ਦੇਖੋ ਜੀ, ਸੋ ਇਸ ਢੰਗ ਨਾਲ ਇਹ ਵਰਕ ਕਰਦਾ ਜੀ। ਵਾਹ, ਕਿਆ ਬਾਤ, ਕਿਆ ਬਾਤ ਆ ਜੀ। ਸੋ ਦੇਖੋ ਜੀ ਕਿੰਨੇ ਕੰਮ ਘਟਾ ਲਏ ਆ ਇੱਥੇ ਮਸ਼ੀਨਰੀ ਦੇ ਨਾਲ। ਇਹ ਹੈਮਰ ਨਾਲ ਤੁਸੀਂ ਇਹ ਵੱਡੇ ਵੱਡੇ ਪੋਸਟ ਆ ਜਿਹੜੇ ਇੱਕੋ ਮਿੰਟ 'ਚ ਧਰਤੀ 'ਚ ਗੱਡੇ ਜਾਂਦੇ ਆ। ਇਹ ਪੁਰਾਣਾ ਟਰੱਕ ਵੀ ਖੜਾ ਜੀ, ਅੰਗੂਰ ਢੋਂਦਾ ਹੋਣਾ ਕਿਸੇ ਟਾਈਮ ਦੇ ਵਿੱਚ।
ਹਾਂਜੀ ਹਾਂਜੀ
ਤੇ ਇੱਕ ਬੋਟ ਵੀ ਰੱਖੀ ਹੋਈ ਹੈ ਜੀ, ਤੇ ਕਿਤੇ ਨਾ ਕਿਤੇ ਕਹਿੰਦੇ ਨਹੀਂ ਹੁੰਦੇ ਸ਼ੌਂਕ ਵਜੋਂ।
ਹਾਂਜੀ ਹਾਂ, ਇਹ ਸ਼ੌਂਕ ਵਜੋਂ ਜਦੋਂ ਬਹੁਤੀ ਗਰਮੀ ਹੁੰਦੀ ਆ ਉਦੋਂ ਫਿਰ ਲੇਕ 'ਤੇ ਜਾ ਵੜੀਦਾ।
ਮੈਂ ਮੈਂ ਇੱਕ ਗੱਲ ਇੱਥੇ ਹੋਰ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੂੰਗਾ। ਅਕਸਰ ਜੇ ਗੋਰਿਆਂ ਨਾਲ ਗੱਲ ਕਰਦੇ ਆ, ਜੇ ਤੁਹਾਡੇ ਕੋਲੇ ਬੋਟ ਆ ਤਾਂ ਉਹਨੂੰ ਇੱਕ ਅਮੀਰਾਂ ਦੀ ਕੈਟਾਗਰੀ 'ਚ ਮੰਨਿਆ ਜਾਂਦਾ। ਕਈ ਵਾਰ ਰਿਚ ਗਾਏ ਕਹਿਣਗੇ ਜਿਹਦੇ ਕੋਲੇ ਬੋਟ ਆ।
ਰਿਚ ਗਾਏ।
ਸੋ ਇਹ ਰਿਚ ਗਾਈ ਹੈ ਜੀ, ਹੁਣ ਜਦੋਂ ਬੋਟ ਵੀ ਹੈਗੀ ਇਹਨਾਂ ਕੋਲੇ। ਤੇ ਚਲੋ ਆਓ ਜੀ ਜਸਵਿੰਦਰ ਸਿੰਘ ਜੀ, ਆਪਾਂ ਦੱਸੀਏ ਇੱਕ ਇਹ ਤੇਲ ਦੀ ਟੈਂਕੀ ਦਾ ਵੀ ਦੱਸੀਏ।
ਇੱਕ ਡੀਜ਼ਲ ਦਾ ਟੈਂਕ ਹੈ ਜੀ। ਡੀਜ਼ਲ ਟੈਂਕ ਹੈ ਜੀ ਇਹ।
ਹਾਂ, ਡੀਜ਼ਲ ਟੈਂਕ ਨੇ ਸਾਰੇ।
ਇਹ ਘਰ ਦਾ ਪੈਟਰੋਲ ਪੰਪ ਆ ਜੀ ਕਹਿ ਸਕਦੇ ਆ।
ਹਾਂਜੀ,
ਇਹ ਇਹਦਾ ਸਿਸਟਮ ਜਿਹੜਾ ਇਹ ਆ, ਮੈਂ ਦਰਸ਼ਕਾਂ ਨੂੰ ਦੱਸਾਂ ਵੀ ਕਦੋਂ ਵੀ ਇੱਥੇ ਜਿਹੜੇ ਪੰਪ ਆ ਉਹਨਾਂ ਦੇ ਖਾਤੇ ਖੁੱਲੇ ਹੋਏ ਆ ਜ਼ਿਮੀਂਦਾਰਾਂ ਦੇ, ਤੇ ਉਹਨਾਂ ਦੀ ਗੱਡੀ ਆਉਂਦੀ ਆ ਖੁਦ ਇਹਨਾਂ ਨੂੰ ਫੁੱਲ ਕਰ ਜਾਂਦੀ ਆ, ਹਜ਼ਾਰ ਦੋ ਹਜ਼ਾਰ ਲੀਟਰ ਦੇ ਜਿੰਨੇ ਵੀ ਹੈਗੇ, ਅੱਠ ਹਜ਼ਾਰ ਲੀਟਰ ਦਾ ਸਟਾਕ ਆ ਤੁਹਾਡੇ ਕੋਲੇ, ਤਾਂ ਉਹ ਫੁੱਲ ਕਰ ਜਾਂਦੀ ਹੈ ਇਹਨੂੰ।
ਅੱਠ ਹਜ਼ਾਰ ਲੀਟਰ ਹੈ ਜੀ ਇੱਥੇ। ਹਾਂਜੀ,
ਇਹਦੇ ਦੋ ਤਿੰਨ ਫਾਇਦੇ ਆ। ਇੱਕ ਤਾਂ ਤੁਹਾਡਾ ਜਿਹੜਾ ਅਕਾਊਂਟ ਦੇ ਵਿੱਚ ਖਰਚੇ 'ਚ ਪੈ ਜਾਂਦਾ ਡੀਜ਼ਲ, ਸਾਰਾ ਕੁਝ ਗਿਣਤੀ ਮਿਣਤੀ 'ਚ ਆ ਜਾਂਦਾ।
ਖਰਚ ਪੈ ਜਾਂਦਾ। ਹਾਂਜੀ ਹਾਂਜੀ ਜੀ।
ਦੂਜਾ ਐ ਨਹੀਂ ਮੌਕੇ ਤੇ ਵੀ ਤੇਲ ਤਾਂ ਹੈ ਨਹੀਂ ਵਾਹੁਣੀ ਸੀ।
ਹਾਂਜੀ ਹਾਂਜੀ, ਇਹ ਗੱਡੀਆਂ ਡੀਜ਼ਲ ਨੇ।
ਹਾਂਜੀ।
ਹਾਂ, ਗੱਡੀਆਂ ਸਾਰੀਆਂ ਤੁਸੀਂ ਡੀਜ਼ਲ ਰੱਖੀਆਂ ਹੋਈਆਂ।
ਡੀ ਹਾਂਜੀ
ਸੋ ਇਹ ਵੀ ਇੱਕ ਬੜੀ ਵਧੀਆ ਸਹੂਲਤ ਆ ਜੀ। ਤੇ ਇਹ ਅੰਗੂਰਾਂ ਦਾ ਵੀ ਤੁਹਾਨੂੰ ਥੋੜਾ ਜਿਹਾ ਝਾਤ ਮਰਵਾ ਦਈਏ ਜੀ। ਅੱਜ ਹੁਣ ਜਿਹੜੀ ਰੁੱਤ ਆ, ਉਹ ਰੁੱਤ ਇਹ ਆ ਵੀ ਪ੍ਰੂਨਿੰਗ ਦਾ ਟਾਈਮ ਆ। ਹੁਣ ਇਹਦੀ ਮਸ਼ੀਨੀ ਪ੍ਰੂਨਿੰਗ ਤਾਂ ਹੋ ਚੁੱਕੀ ਆ, ਤੇ ਹੁਣ ਹੱਥੀਂ ਪ੍ਰੂਨਿੰਗ ਜਿਹੜੀ ਹੋਣੀ ਆ, ਹੱਥੀਂ ਪ੍ਰੂਨਿੰਗ ਆ ਜਿਹੜੀ ਇਹ ਕਲਮਾਂ ਜਿਵੇਂ ਕੁਝ ਇੱਕ ਇਹਦੇ 'ਚ ਸਫਾਈ ਜਿਹਨੂੰ ਕਰਨੀ ਆ, ਤਾਂ ਇਹ ਲੈ ਕੇ ਹਾਈਡ੍ਰੋਲਿਕ ਤੁਹਾਡੇ ਕੋਲੇ ਉਹ ਆਈਆਂ?
ਹਾਂਜੀ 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 ਹਾਂਜੀ, ਸਨਿੱਪੇ ਹੈਗੇ ਜੀ। ਉਹਨਾਂ ਨਾਲ ਸਿਰਫ ਆਹ ਜਿਹੜੀ ਲੰਬੀ ਸੋਟੀ ਵੱਢਣੀ ਆ ਜੀ, ਬਾਕੀ ਛੇ।
ਓਕੇ ਜੀ ਜੀ
ਜਸਵਿੰਦਰ ਜੀ, ਇਹਦੇ ਬਾਰੇ ਥੋੜ੍ਹਾ ਟੈਕਨੀਕਲੀ ਦੱਸੋਗੇ ਸਾਨੂੰ ਅੰਗੂਰਾਂ ਦੀ ਕਿਸਮਾਂ ਬਾਰੇ ਅਤੇ ਇਹਦੇ ਬਾਰੇ ਬਿਜਾ ਇਹਦੀ ਪਲਾਂਟਿੰਗ ਬਾਰੇ ਕੁਛ ਥੋੜ੍ਹਾ ਜਿਹਾ ਜਾਣਕਾਰੀ ਦੇ ਦਿਓ ਪਲੀਜ਼।
ਹਾਂਜੀ, ਪਲਾਂਟਿੰਗ ਬਾਰੇ ਆ ਵੀ ਜਿਹੜੀ ਆਹ ਚੀਜ਼ ਹੈ ਮਰਲੋਟ ਆ ਜੀ, ਇਹਨੂੰ ਮਰਲੋਟ ਕਹਿੰਦੇ, ਇੱਕ ਪ੍ਰੀਮੀਅਮ ਵੈਰਾਈਟੀ ਹੈ ਅਤੇ ਇਹਦਾ ਰੇਟ ਵੀ ਸੋਹਣਾ ਰਹਿੰਦਾ ਜੀ, ਝਾੜ ਵੀ ਸੋਹਣਾ ਨਿਕਲਦਾ।
ਜੀ ਜੀ ਹੂੰ ਹੂੰ ਜੀ ਜੀ
ਇਹਦੀ ਇੱਕ ਪਛਾਣ ਮਰਲੋਟ ਦੀ ਹੈ ਕਿ ਜਿਹੜੀਆਂ ਇਹਦੀਆਂ ਸੋਟੀਆਂ ਜੀ ਆਹ ਇਹ ਐਂ ਲੱਗਣੀਆਂ ਬਹੁਤ ਕਮਜ਼ੋਰ ਨੇ
ਹੂੰ ਹੂੰ ਹੂੰ
ਹਾਂਜੀ ਹਾਂਜੀ
ਅਤੇ ਵੀਕ ਨੇ ਅਤੇ ਬਲਾਈਂਡ ਜਿਹਾ ਜ਼ਿਆਦਾ ਹੈਗਾ ਜੀ, ਕਿ ਆਹ ਦੇਖੋ ਜਿਵੇਂ ਡਰਾਈ ਵਿੱਚੋਂ, ਇਹ ਮਰਲੋਟ ਦੀ ਨਿਸ਼ਾਨੀ ਹੈ ਜੀ।
ਹੂੰ ਹੂੰ ਹਾਂਜੀ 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 ਜੀ ਜੀ
ਅਤੇ ਦੂਜੀਆਂ ਵੈਰਾਈਟੀਆਂ ਇਸ ਤਰ੍ਹਾਂ ਨੇਗੀਆਂ, ਥੋੜ੍ਹੀਆਂ ਜਿਹੀਆਂ ਨਿੱਗਰ ਦੇਖਣ ਨੂੰ ਵੀ ਹੈਲਥੀ ਲੱਗਦੀਆਂ
ਹਾਂਜੀ।
ਹੂੰ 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 ਹੂੰ
ਅਤੇ ਉਹ ਵੀ ਸਟਰੋਂਗ ਹੁੰਦੀਆਂ, ਪਰ ਇਹ ਹੈ ਵੈਰਾਈਟੀ ਜਿਹੜੀ ਹੈ ਇਹਦੇ ਦੇ ਨਾਲ ਕੁਆਲਿਟੀ ਮੁਤਾਬਕ ਅਤੇ ਦੂਜਾ ਖੇਤੀ ਦੇ ਨਾਲ ਜਿਹੜੀ ਵੈਰਾਈਟੀ ਉਹ ਜ਼ਰੂਰੀ ਹੈ ਜੀ।
ਹੂੰ ਹੂੰ
ਇੱਕ ਜਦੋਂ ਆਪਾਂ ਨਵਾਂ ਪਲਾਂਟ ਕਰਦੇ ਹਾਂ, ਨਵਾਂ ਪੌਦਾ ਪਲਾਂਟ ਕਰਦੇ ਹਾਂ, ਹੈ ਨਾ, ਉਹਨੂੰ ਕਿੰਨਾ ਟਾਈਮ ਲੱਗ ਜਾਂਦਾ ਫਲ ਦੇਣ ਨੂੰ?
ਹਾਂਜੀ, ਜੇ ਤਾਂ ਆਪਾਂ ਪੈਸੇ ਜੇ ਜਦੋਂ ਜੇਬ 'ਚੋਂ ਲਾਉਂਦੇ ਹਾਂ, ਆਪਾਂ ਮਿਥ ਲਿਆ ਵੀ ਆਪਾਂ ਪੈਸੇ ਜੇਬ 'ਚੋਂ ਲਾਏ, ਆਪਾਂ ਇਹ ਰਿਟਰਨ ਲੈਣੀ ਹੈ,
ਹੂੰ ਹੂੰ ਰਿਟਰਨ ਲੈਣੀ ਹੈ ਛੇਤੀ। ਹਾਂ,
ਹਾਂਜੀ ਹਾਂਜੀ।
ਤਾਂ ਜੇ ਆਪਾਂ ਮਿਹਨਤ ਕਰੀਏ ਅਠਾਰਾਂ ਮਹੀਨਿਆਂ ਦੇ ਬਾਅਦ ਆਪਣੇ ਜੀ ਖਰਚੇ ਖੁਰਚੇ ਸਾਰੇ ਮੋੜਦੇ ਆ।
ਅਠਾਰਾਂ ਮਹੀਨੇ ਬਾਅਦ ਮੁੜਿਆ ਹੁੰਦਾ
ਠੀਕ ਹੈ ਜੀ।
ਅਠਾਰਾਂ ਮਹੀਨਿਆਂ ਬਾਅਦ ਪੈਸੇ ਆਪਣੀ ਜੇਬ 'ਚ ਆ ਜਾਂਦੇ ਆ, ਖਰਚੇ ਤੋਂ ਵਾਧੂ,
ਆ ਜਾਂਦਾ
ਜੀ।
ਜੀ ਜੀ ਜੀ
ਜਿੰਨਾ ਆਪਾਂ ਕਰਨਾ ਉਦੋਂ ਵਾਧੂ ਆਉਂਦੇ ਆ।
ਅਤੇ ਭਾਈ ਕਈ ਦਰਸ਼ਕਾਂ ਨੂੰ ਇਹ ਨਹੀਂ ਪਤਾ ਕਿ ਇਹ ਅੰਗੂਰ ਦੀ ਲਾਈਫ ਕਿੰਨੀ ਹੁੰਦੀ ਹੈ।
ਇਹਦੀ ਲਾਈਫ ਹੈ ਜੀ ਘੱਟ ਤੋਂ ਘੱਟ ਚਾਲੀ ਪੰਤਾਲੀ ਸਾਲ
ਜੀ
ਠੀਕ ਹੈ ਜੀ।
ਆਪਣੀ ਲਾਈਫ। ਹੁਣ ਅਸੀਂ ਇਹ ਸੋਚਦੇ ਹਾਂ ਵੀ ਆਪਣੀ ਲੰਘ ਜਾਣੀ ਹੈ,
ਆਪਣੀ
ਹਾਂਜੀ ਹਾਂਜੀ। ਇੱਕ ਵਾਰੀ ਬੀਜ ਤੇ ਫਿਰ ਦੁਬਾਰਾ ਸੋਚਣ ਦੀ ਕੋਈ ਲੋੜ ਨਹੀਂ ਬੀਜਣ ਦੀ।
ਫਿਰ ਸੋਚਣ ਦੀ ਲੋੜ ਨਹੀਂ ਹੈ, ਰਾਦਰ ਦੈਨ ਕਿ ਵਾਈਨਰੀ ਕੋਈ ਮੰਨ ਲਓ ਡਿਸਾਈਡ ਕਰੇ ਕਿ ਤੁਸੀਂ ਚੇਂਜ ਕਰਨੀ ਮੰਗਦੇ ਹੋ ਜਾਂ ਨਹੀਂ ਮੰਗਦੇ।
ਜੀ। ਇਹ ਇਹ ਇੱਕ ਬੜਾ ਵਧੀਆ ਪੁਆਇੰਟ ਆ ਰੂਪ ਇੱਥੇ।
ਜੀ।
ਮੈਂ ਇੱਥੋਂ ਦੇ ਤਜਰਬੇ ਮੁਤਾਬਕ ਮੈਂ ਵੀ ਦੱਸਣਾ ਚਾਹੂੰਗਾ ਇੱਥੇ ਦਰਸ਼ਕਾਂ ਨੂੰ ਵੀ ਜਿਹੜੇ ਇਹ ਅੰਗੂਰਾਂ ਦੀਆਂ ਵੈਰਾਈਟੀਆਂ, ਜਿੱਦਾਂ ਇਹਨਾਂ ਨੇ ਮਟਾਲੋ ਦੱਸਿਆ, ਸ਼ਰਾਜ ਆ, ਸ਼ਾਰਡਨੇ ਆ, ਇੱਥੇ ਵਾਈਨਰੀਜ਼ ਨੇ ਨਾ ਕੰਟਰੈਕਟ ਬੇਸ ਤੇ ਲਵਾਈਆਂ ਹੋਈਆਂ, ਤੇ ਜਦੋਂ ਓਵਰ ਹੋ ਜਾਂਦੀ ਹੈ ਕਈ ਵਾਰ ਫਿਰ ਵਾਈਨਰੀ ਕਹਿੰਦੀ ਹੈ ਚੇਂਜ ਕਰੋ।
ਜੀ ਜੀ,
ਤਾਂ ਚੇਂਜ ਕਰਨ ਲੱਗੇ ਵੀ ਇੱਕ ਹੋਰ ਤਰੀਕਾ ਇੱਥੇ, ਜਦੋਂ ਚੇਂਜ ਕਰਨਾ ਹੁੰਦਾ ਇਹਨੂੰ ਸਾਰਾ ਨਹੀਂ ਪੱਟਦੇ, ਇਹਨੂੰ ਇੱਥੋਂ ਕੱਟ ਕੇ ਤੇ ਇਹਨੂੰ ਦੁਬਾਰਾ ਇਹਨੂੰ ਫਿਰ ਇਹਨੂੰ ਇਹਦੇ ਵਿੱਚ ਇਹਨੂੰ ਬਡਿੰਗ ਕਰ
ਅੱਖ ਲਾ ਦਿੰਦੇ ਤੇ
ਹਾਈਬ੍ਰਿਡ ਕਰ ਦਿੰਦੇ,
ਦਿੰਦੀ ਆ,
ਬਡਿੰਗ ਕਰ। ਹਾਂਜੀ
ਹਾਈਬ੍ਰਿਡ ਕਰ ਦਿੰਦੇ।
ਬਡਿੰਗ ਕਰਕੇ ਇਹਨੂੰ ਤੇ ਦੁਬਾਰੇ ਅਗਲੀ ਵੈਰਾਈਟੀ ਬਣਾ ਦਿੰਦੇ। ਸੋ ਜੜ ਉਹੀ ਆ ਤੇ ਉਹਦੀ ਵੈਰਾਈਟੀ ਚੇਂਜ ਹੋ ਜਾਂਦੀ ਆ।
ਹਾਂਜੀ, ਜੜ ਉਹੀ ਹੈ। ਹਾਂਜੀ ਹਾਂਜੀ,
ਸੋ ਬਹੁਤ ਸਾਰੇ ਬਲੌਕਾਂ 'ਚ ਦੇਖਿਆ ਮੈਂ ਵੀ ਅੱਜ ਕੱਲ੍ਹ ਉਹ ਵੈਰਾਈਟੀਆਂ ਚੇਂਜ ਕਰ ਰਿਹਾ ਵੀ ਸ਼ਾਰਡਨਿਆਂ ਦਾ ਪ੍ਰਾਈਸ ਘੱਟ।
ਕਰ ਰਹੇ। ਹਾਂਜੀ ਹਾਂਜੀ
ਹੁਣ ਇੱਕ ਹੋਰ ਜਾਂਦੇ ਜਾਂਦੇ ਆਪਾਂ ਗੱਲ ਵੀ ਕਰਦੇ ਜਾਂਦੇ ਆ, ਇੱਕ ਜਿਹੜੀ ਮੇਨ ਗੱਲ ਆਈ ਸੀ ਪ੍ਰਾਈਸਿਸ ਦੀ।
ਹਾਂਜੀ
ਕੋਈ ਟਾਈਮ ਸੀ ਕਹਿੰਦੇ ਵੀ ਰਿਵਰਲੈਂਡ ਦੇ ਵਿੱਚ ਇਹ ਗੱਲ ਇੱਕ ਮਸ਼ਹੂਰ ਸੀ ਵੀ ਉਹ ਜਿਵੇਂ ਇੱਕ ਕਹਾਵਤ ਨਹੀਂ ਹੈ ਕਿ ਕਣਕ ਐਂ ਕਹਿੰਦੀ ਆ ਵੀ ਤੂੰ ਬੰਦਾ ਕੁੱਟ ਦੇ ਛਡਾ ਲੂੰਗੀ ਆਪੇ ਮੈਂ, ਤੇ ਅੰਗੂਰ ਵੀ ਇਹ ਗੱਲਾਂ ਕਹਿੰਦੇ ਰਹੇ ਆ, ਮੈਂ ਸੁਣਿਆ ਰਿਵਰਲੈਂਡ 'ਚ ਕਿਸੇ ਟਾਈਮ 'ਚ।
ਹਾਂਜੀ ਹਾਂਜੀ। ਇੱਦਾਂ ਸੀ ਜੀ ਰਿਵਰਲੈਂਡ ਦੇ ਜੋ ਜ਼ਮਾਨਾ ਇੱਦਾਂ ਸੀ ਵੀ ਲੋਕਾਂ ਕੋਲ ਇੰਨੀ ਫੁਰਸਤ ਹੈ ਨਹੀਂ ਸੀ ਕਿ ਉਹ ਛੱਤਾਂ 'ਤੇ ਲਾ ਦੇਣ, ਨਹੀਂ ਤੇ ਲੋਕੀ ਇੰਨੇ ਸੀ ਵੀ ਛੱਤਾਂ 'ਤੇ ਲੱਗ ਜਾਣ ਜਿਹੜੇ ਚਾਰ ਬੂਟੇ ਤਾਂ ਉਹਨਾਂ ਦਾ ਵੀ ਫਾਇਦਾ।
ਜੀ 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 ਇੰਨੇ ਭਾਅ ਸੀ
ਇੰਨੇ ਭਾਅ ਸੀਗੇ, ਨੀਅਰਲੀ ਪੰਦਰਾਂ ਸੌ ਦੋ ਹਜ਼ਾਰ ਡਾਲਰ ਟਨ ਦਾ ਮਿਲਦਾ ਸੀ।
ਟਨ ਦਾ, ਇੱਕ ਕਿੱਲੇ 'ਚੋਂ ਕਿੰਨੇ ਟਨ ਨਿਕਲਦੇ ਸੀ?
ਇਹ ਜੀ ਜੇ ਤੁਸੀਂ ਜ਼ੋਰ ਲਾਉਂਦੇ ਹੋ, ਆਪਣਾ ਮਿਹਨਤ ਕਰਦੇ ਵੀ ਅਸੀਂ ਅਸੀਂ ਕੱਢਣੇ ਆ, ਤਾਂ ਛੱਬੀ ਸਤਾਈ ਟਨ ਨਿਕਲਦੇ ਨੇ ਜੀ।
ਹੂੰ ਤੱਕ ਚਲਿਆ ਜਾਂਦਾ ਕਿੱਲੇ 'ਚੋਂ। ਤੇ ਤੁਸੀਂ ਹੁਣ ਹਿਸਾਬ ਲਾਓ ਪੰਦਰਾਂ ਸੌ ਨੂੰ ਟਨ ਤੇ ਫਿਰ ਹੁਣ ਬੰਦੇ ਕੁੱਟਣੇ ਸੀਗੇ ਜੀ।
ਹਾਂਜੀ
ਇਹ ਉਸ ਦੌਰ 'ਚ ਇੱਥੇ ਹੋਈਆਂ ਲੜਾਈਆਂ ਛੜਾਈਆਂ?
ਹਾਂ ਜੀ, ਹੋਈਆਂ ਹੋਈਆਂ, ਜਾਣੀ ਕਿ ਜਿਹੜੇ ਵੀਰ ਜਿਨ੍ਹਾਂ ਕੋਲ ਪਹਿਲਾਂ ਦੇ ਆਏ ਸੀਗੇ, ਹੁਣ ਉਹਨਾਂ ਕੋਲ ਪੈਸਾ ਵੀ ਜ਼ਿਆਦਾ ਸੀ ਅਤੇ ਫਿਰ ਉਹ ਟੰਨਾਂ ਦੇ ਸਿਰ 'ਤੇ ਫਿਰ ਥੋੜ੍ਹੀਆਂ ਡਾਂਗਾਂ ਵੀ ਚੱਕਦੇ ਸੀ।
ਅੱਛਾ, ਸੱਚਾਈ ਆ ਫਿਰ ਗੱਲ 'ਚ। ਜੀ ਜੀ ਜੀ, ਚੱਲੀਆਂ ਚੱਕਦੇ। ਪਰ ਹੁਣ ਕਹਿੰਦੇ ਆ ਵੀ ਭਾਅ ਬਹੁਤ ਥੱਲੇ ਆ ਤੇ ਪਿਛਲੇ ਚਾਰ ਪੰਜ ਸਾਲ ਡਰਾਊਟ 'ਚ ਵੀ ਗਿਆ ਤੇ ਡਰਾਊਟ ਦੌਰਾਨ ਵੀ ਇਨਕਮ ਡਾਊਨ ਹੋਈ ਤੇ ਭਾਅ ਵੀ ਹੁਣ ਢਾਈ ਤਿੰਨ ਸੌ ਚਾਰ ਸੌ ਨੂੰ ਟਣ ਆ ਗਿਆ।
ਹਾਂਜੀ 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 ਹਾਂਜੀ।
ਸੋ ਇਹ ਦੌਰ ਕਿਵੇਂ ਦਾ ਰਿਹਾ? ਸਖਤ ਸੀ ਦੌਰ ਤੁਹਾਡੇ ਲਈ?
ਦੌਰ ਮੰਨਣ ਦੀ ਗੱਲ ਹੈ ਜੀ।
ਜੀ
ਅਕਸਰ ਅਸੀਂ ਇਹ ਸੋਚਦੇ ਹਾਂ ਹੈਗਾ ਤਾਂ ਠੀਕ ਹੈ, ਜੇ ਇਕੱਲੇ ਬੰਦੇ ਲਈ ਹੋਵੇ ਫਿਰ ਕਹਿ ਸਕਦੇ ਹਾਂ ਵੀ ਮਾੜਾ ਦੌਰ ਆ, ਸਾਰਿਆਂ ਦੇ ਨਾਲ ਹੀ ਆ।
ਜੀ ਜੀ
ਇਹਦੇ 'ਚ ਇਹ ਸੋਚਿਆ ਵੀ ਉਹਦੀ ਮਰਜ਼ੀ ਆ ਉੱਪਰਲੇ ਮਾਲਕ ਦੀ, ਅਗਰ ਜੇ ਉਹ ਸਾਰਿਆਂ ਦੇ ਨਾਲ ਹੀ ਰੱਖਦਾ ਤਾਂ ਠੀਕ ਹੈ।
ਹੂੰ ਜੀ ਬਿਲਕੁਲ ਜੀ। ਤੇ
ਉਹਦੇ ਵਿੱਚ ਜੇ ਰਹੀਏ ਤਾਂ ਮਨ ਨੂੰ ਇੱਕ ਸੰਤੁਸ਼ਟੀ ਵੀ ਆਉਂਦੀ ਆ ਵੀ ਕਿਹੜਾ ਇਕੱਲਿਆਂ ਦੇ ਨਾਲ ਆ, ਸਾਰਿਆਂ ਦੇ ਨਾਲ ਆ।
ਜੀ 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 ਬਿਲਕੁਲ ਜੀ ਬਿਲਕੁਲ ਜੀ।
ਭਾਅ ਘਟਦੇ ਵੱਧਦੇ ਰਹਿੰਦੇ ਆ। ਅਤੇ ਵੱਡੀ ਗੱਲ ਹੈ ਕਿ ਮਨ ਦੀ
ਇੱਥੇ ਇੱਕ ਗੱਲ ਹੋਰ ਵੀ ਨਿਕਲ ਕੇ ਆਉਂਦੀ ਆ, ਅਕਸਰ ਸਾਡੇ ਸਰੋਤਿਆਂ ਦੇ ਦਰਸ਼ਕਾਂ ਦੇ ਮਨ 'ਚ ਆਉਂਦੀ ਹੈ ਇਹ ਗੱਲ ਵੀ ਸਰਕਾਰਾਂ ਕੀ ਕਰਦੀਆਂ। ਜੋ ਹੁਣ ਪਿਛਲੇ ਚਾਰ ਪੰਜ ਸਾਲ ਸਖਤ ਸੀਗੇ, ਡਰਾਊਟ ਸੀ, ਭਾਅ ਘਟੇ ਸੀ, ਉਦੋਂ ਸਰਕਾਰ ਵੱਲੋਂ ਕੋਈ ਜ਼ਿਮੀਂਦਾਰਾਂ ਨੂੰ ਹੈਲਪ?
ਨਾ ਜੀ। ਸਰਕਾਰ ਨੇ ਜੇ ਦੇਖਿਆ ਜਾਵੇ ਸਰਕਾਰ ਪੱਖੋਂ, ਜਿਵੇਂ ਆਪਾਂ ਇੰਡੀਆ 'ਚ ਇੱਕ ਸਰਕਾਰ, ਇੱਕ ਆਸਟ੍ਰੇਲੀਆ ਦੇ ਵਿੱਚ ਸਰਕਾਰ, ਦੋ ਸਰਕਾਰਾਂ ਨੇ।
ਹੂੰ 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 ਹੂੰ
ਜੇ ਦੋਵਾਂ ਨੂੰ ਆਪਾਂ ਤੋਲੀਏ ਪਲੜੇ 'ਚ ਪਾ ਕੇ, ਅਤੇ ਆਸਟ੍ਰੇਲੀਆ ਦੀ ਸਰਕਾਰ ਨੇ ਸਾਬਤ ਕਰਤਾ ਵੀ ਇਹ ਸਰਕਾਰ ਹੈਗੀ ਆ, ਕਿਉਂਕਿ ਡਰੋਟ ਦੇ ਵੇਲੇ ਇਹਨਾਂ ਨੇ ਕਰਦਾ ਵੀ ਟਾਰਗੇਟ ਬੰਨੇ ਸੀ ਵੀ ਜਿਸ ਬੰਦੇ ਦੀ ਇੰਨੀ ਇਨਕਮ, ਜਿਹੜਾ ਇਸ ਹਦਾਇਤ 'ਚੋਂ ਥੱਲੇ ਆ, ਉਹਦਾ ਬੈਂਕ ਦੇ ਇੰਟਰਸਟ ਰੇਟ ਨੇ ਜਿਹੜੇ, ਚਾਹੇ ਕਿਸੇ ਨੂੰ ਲੱਖ ਪੈਂਦਾ ਚਾਹੇ ਕਿਸੇ ਨੂੰ ਪੰਜਾਹ ਹਜ਼ਾਰ ਪੈਂਦਾ, ਉਹ ਗੌਰਮੈਂਟ ਨੇ ਦਿੱਤਾ।
ਹੂੰ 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 ਜੀ ਹੂੰ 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 ਥੱਲੇ ਆ, ਹੂੰ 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 ਹੂੰ
ਕਈ ਮੇਰੇ ਭੈਣਾਂ ਭਰਾਵਾਂ ਨੇ ਮੇਰਾ ਖਿਆਲ ਜਿਸ ਤਰ੍ਹਾਂ ਸੁਣਨ ਚਾਹੁੰਦਾ ਵੀ ਪੰਜ ਪੰਜ ਸਾਲ ਵੀ ਉਹ ਇੰਟਰਸਟ ਲਿਆ ਅਤੇ ਗੌਰਮੈਂਟ ਨੇ ਹੱਸ ਕੇ ਦਿੱਤਾ।
ਹੂੰ ਲਿਆ, ਵੱਡੀ ਗੱਲ। ਹੂੰ
ਅਗਰ ਜੇ ਉਸੇ ਚੀਜ਼ ਨੂੰ ਇੰਡੀਆ 'ਚ ਲੈ ਚੱਲੀਏ ਤਾਂ ਕੁਛ ਵੀ ਨਹੀਂ ਮਿਲਦਾ,
ਕੁਛ ਨਹੀਂ ਮਿਲਦਾ ਜੀ ਸਰਕਾਰੀ ਰੇਟਾਂ ਤੋਂ ਵੀ ਥੱਲੇ।
ਜੀ ਜੀ।
ਜ਼ਿਮੀਂਦਾਰ ਆਪਣੀ ਜਾਨ ਹੀ ਬਚਾਉਂਦਾ।
ਪਟਵਾਰੀ ਕਈ ਵਾਰੀ ਪੰਜ ਰੁਪਈਆਂ ਦਾ ਚੈੱਕ ਲੈ ਕੇ ਆਉਂਦਾ ਹੁੰਦਾ।
ਹਾਂਜੀ
ਸੋ ਦੋ ਦਰਸ਼ਕੋ, ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹੂੰਗਾ ਵੀ ਜਿਹੜਾ ਇਹਨਾਂ ਨੇ ਦੱਸਿਆ ਵੀ ਸਰਕਾਰ ਨੇ ਅਸਿਸਟ ਕੀਤਾ ਤੇ ਸਾਰੇ ਸੱਜਣਾ ਮਿੱਤਰਾਂ ਨੇ ਪੈਸੇ ਲਏ, ਇੱਕ ਹੋਰ ਆਏ ਸੀ ਇਸ ਟਾਈਮ ਦੇ ਵਿੱਚ ਅਸਿਸਟੈਂਟ, ਉਹ ਸੀ ਵੀ ਜੇ ਤੁਸੀਂ ਬਲਾਕ ਛੱਡਣਾ ਤਾਂ ਵੀ ਉਹ ਪੈਸੇ ਦਿੰਦੇ। ਸੋ
ਹਾਂਜੀ, ਉਹ ਇੱਦਾਂ ਸੀਗਾ ਵੀ ਫਾਰਮ ਗੌਰਮੈਂਟ ਨੇ ਇਹ ਕੀਤਾ ਸੀ ਵੀ ਜਿਹੜਾ ਵੀ ਬੰਦਾ ਇਸ ਇੰਡਸਟਰੀ 'ਚੋਂ ਨਿਕਲਣਾ ਮੰਗਦਾ, ਇਹਨੂੰ ਛੱਡ ਕੇ ਪੰਜ ਸਾਲ ਵਾਪਸ ਨਹੀਂ ਆ ਸਕਦਾ, ਨਿਕਲਣਾ ਮੰਗਦਾ, ਉਹਨੂੰ ਡੇਢ ਲੱਖ ਪਰ ਫਾਰਮ।
ਜੀ ਜੀ ਪਰ ਫਾਰਮ ਮਿਲਦਾ ਸੀ।
ਮੰਨ ਲਓ ਜੇ ਆਪਣੇ ਕੋਲ ਚਾਰ ਨੇ ਤਾਂ ਉਹਨਾਂ ਨੇ ਚਾਰ ਨਹੀਂ ਦੇਣੇ, ਉਹਨਾਂ ਨੇ ਇੱਕ ਹੀ ਗਿਣਨਾ।
ਹੂੰ ਇੱਕ ਗਿਣਨਾ ਸੀ। ਜੀ
ਉਹਨੂੰ ਡੇਢ ਲੱਖ ਡਾਲਰ, ਇੱਕ ਲੱਖ ਸੱਠ ਹਜ਼ਾਰ ਡਾਲਰ ਦੇ ਦਿੰਦੇ ਸੀ।
ਜੀ
ਘਰ ਉਹਦੇ ਕੋਲ ਆਪਣਾ ਸੀ, ਉਹ ਜਾਣੀ ਕਿ ਬਲਡੋਜ਼ਰ ਸੱਦ ਕੇ ਪੱਟ ਦਿੰਦਾ ਸੀ।
ਜੀ ਜੀ ਹਾਂਜੀ ਹਾਂਜੀ।
ਜ਼ਮੀਨ ਵੀ ਉਹਦੇ ਕੋਲ ਹੈ, ਪਾਣੀ ਵੀ ਉਹਦੇ ਕੋਲ ਹੈ ਅਤੇ ਘਰ ਵੀ ਉਹਦੇ ਕੋਲ ਰਹਿਣ ਨੂੰ ਹੈਗਾ ਜੀ।
ਪਾਣੀ ਵੀ ਉਹਦੇ ਕੋਲੇ ਆ। ਜੀ ਜੀ
ਅਤੇ ਡੇਢ ਲੱਖ ਗੌਰਮੈਂਟ ਨੇ ਉਹਨੂੰ ਦਿੱਤਾ।
ਜੀ ਜੀ। ਸੋ ਸਾਡੇ ਕੋਲੇ ਥੋੜ੍ਹਾ ਜਿਹਾ ਸਾਡਾ ਫਿਊਲ ਮੁੱਕਦਾ ਜਾਂਦਾ ਮੈਨੂੰ ਲੱਗਦਾ, ਤੇ ਅਸੀਂ ਉਹ ਫਿਊਲ ਵੀ ਪੂਰਾ ਕਰਨਾ, ਪਰ ਇੱਕ ਹੋਰ ਪਾਣੀ ਦੀ ਜ਼ਰੂਰ ਜਾਣਕਾਰੀ ਦੇਣੀ ਚਾਹੂੰਗਾ।
ਹਾਂਜੀ ਜੀ।
ਪਾਣੀ ਇੱਥੇ ਕਹਿੰਦੇ ਆ ਕਿਸੇ ਵੇਲੇ 'ਚ ਫਲੱਡ ਸਿਸਟਮ ਵੀ ਲੱਗਦਾ ਹੁੰਦਾ ਸੀ, ਪਰ ਜ਼ਮੀਨ ਉੱਚੀ ਨੀਵੀਂ ਹੋਣ ਕਰਕੇ ਉਦੋਂ ਬਾਅਦ ਓਵਰਹੈੱਡ ਫੁਹਾਰੇ ਆਏ, ਫਿਰ ਜਿਹੜੇ ਅੰਡਰ ਹੈੱਡ ਫੁਹਾਰੇ ਆਏ, ਤੇ ਅੱਜ ਕੱਲ੍ਹ ਆ ਜਿਹੜਾ ਉਹ ਹੈ ਜੀ ਤੁਹਾਡੇ ਸਾਹਮਣੇ ਡ੍ਰਿਪ ਇਰੀਗੇਸ਼ਨ, ਜਿਹਦਾ ਕਿ ਕੰਪਿਊਟਰ ਤੇ ਕੰਟਰੋਲ ਆ ਮੋਸਟਲੀ, ਤੇ ਬਹੁਤ ਹੀ ਸੌਖਾ ਹੋ ਗਿਆ ਵੀ ਪਾਣੀ ਦੀ ਵਾਰੀ ਤੇ ਜ਼ਿਮੀਂਦਾਰ ਨੂੰ ਰਾਤ ਨੂੰ ਨਹੀਂ ਝਾਕਣਾ ਪੈਂਦਾ।
ਜੀ ਜੀ ਨਹੀਂ ਝਾਕਣਾ, ਤੁਸੀਂ ਇੰਡੀਆ ਗਏ ਹੋ ਤੇ ਇੰਡੀਆ ਤੋਂ ਲਾ ਸਕਦੇ ਹੋ, ਤੁਸੀਂ ਆਪਣੇ ਫੋਨ 'ਤੇ ਲੈ ਜਾਓ।
ਸੋ ਜੀ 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 ਇੰਡੀਆ ਬੈਠੇ ਇੰਡੀਆ ਮੋਬਾਈਲ ਦੇ ਉੱਤੋਂ ਹੀ ਤੁਸੀਂ ਆਪਦਾ ਪਾਣੀ ਲਾ ਸਕਦੇ ਜੀ।
ਮੋਬਾਈਲ 'ਚ ਯਾਨੀ ਕਿ ਕੀ ਐਪ ਚੱਲਦੀ ਉਹਦੀ, ਹੈ ਨਾ?
ਹਾਂਜੀ, ਉਹਨੂੰ ਤੁਸੀਂ ਦੱਸ ਦਿਓ ਪੰਪ ਨੰਬਰ ਇੱਕ, ਪੰਪ ਨੰਬਰ ਦੋ, ਪੰਪ ਨੰਬਰ ਤਿੰਨ, ਪੰਪ ਚਾਰ, ਇੰਨੇ ਤੋਂ ਇੰਨੇ ਘੰਟੇ ਚੱਲਣਾ ਤੇ ਇੰਨੇ ਬੰਦ ਹੋਣਾ, ਉਹ
ਜੀ ਜੀ ਜੀ
ਜੀ, ਕਿਆ ਬਾਤ ਹੈ।
ਚੱਲੂਗਾ।
ਸੋ ਕਾਫੀ ਆਧੁਨਿਕ ਗੱਲਾਂ ਦਾ ਸੁਮੇਲ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਐਂਗਲ ਰਹਿ ਗਿਆ ਹੋਵੇ। ਤੇ ਅਸੀਂ ਹੁਣ ਕੁਝ ਇੱਕ ਮਸ਼ੀਨਰੀ ਕੰਮ ਕਰਦੀ, ਜਿੱਦਾਂ ਹੈਮਰ ਦਿਖਾਇਆ, ਤੇ ਉਵੇਂ ਮੈਂ ਫੋਕ ਲਿਫਟ ਵਾਲੇ ਟਰੈਕਟਰ ਤੇ ਸਪਰੇਅ ਵਾਲੇ ਪਲਾਂਟ ਤੇ ਗੰਨੇ ਦਾ ਜੂਸ, ਇਹ ਤੁਹਾਨੂੰ ਇਕੱਲੀ ਕੈਮਰੇ ਦੀ ਅੱਖ ਤੋਂ ਦਿਖਾਉਣੇ, ਗੱਲਾਂ ਬਹੁਤ ਸੁਣਾਤੀਆਂ।
ਬਸ ਟਰੈਕਟਰ ਫਿਰ ਲੈ ਕੇ ਆਵਾਂ।
ਹਾਂਜੀ ਹਾਂਜੀ ਹਾਂਜੀ।